ਹਾਂ ਹਾਂ, ਉਹ ਤਾਂ ਹੈ ਜੀ, ਇੱਕ ਨੰਬਰ ਹੋਰ ਪਾਤਾ।
ਫੇਰ ਗੱਲਾਂ ਕਰਦੀ ਦੇਖਿਆ, ਮੰਨਦੀ ਆ ਮਾਸੀ ਫਿਰ?
ਰਿੰਗੇ ਨੇ।
ਮਹਲ ਗੋਤ ਬਣ ਕੇ ਦੇਖ ਲੈ, ਤੈਨੂੰ ਡਾਇਮੰਡ ਦੀ ਰਿੰਗ ਪਵਾਤੀ।
ਹਾਂ, ਪਵਾ।
ਮੇਰੇ ਕੋਲ ਮੰਗਲਵਾਰ ਨੂੰ ਸ਼ਾਮ ਨੂੰ ਆ ਜਾਊਂਗੇ, ਬੁੱਧਵਾਰ ਆਉਣਾ ਬੁੱਧਵਾਰ ਆ ਜਾਓ,
ਦਿਖਾਇਓ ਕਿੰਨੀ ਸੋਹਣੀ ਆ।
ਇਹ ਡਾਇਮੰਡ ਦੀਆਂ ਸਾਰੀਆਂ ਨਹੀਂ ਪਿੱਛੇ।
ਵੀਰਵਾਰ ਆਉਣਾ ਵੀਰਵਾਰ, ਮੰਗਲਵਾਰ ਸ਼ਾਮ ਨੂੰ ਆਓ ਮੇਰੇ ਕੋਲ ਸਾਢੇ ਪੰਜ ਛੇ ਵਜੇ, ਕਿਉਂਕਿ ਹੁਣ ਤਾਂ ਥੋੜੇ
ਸਾਰੀਆਂ ਭਾਜੀ ਡਾਇਮੰਡ ਦੀਆਂ ਹੈ।
ਬਣ ਜਾਂਦੇ ਆ। ਬਣਨ ਤੋਂ ਬਾਅਦ ਅਸੀਂ ਨਾ ਹਾਲਮਾਰਕ ਕੈਂਸਲ ਤੇ ਰੱਖਦੇ ਆ, ਫਿਰ ਗਾਰੰਟੀਆਂ ਲੈਂਦੇ ਉੱਥੇ ਇੱਕ ਦੋ ਦਿਨ ਆਰਾਮ ਵੀ ਅਸੀਂ ਕਾਹਲੀ ਪੈਣ ਲੱਗ ਜਾਈਏ, ਉਹ ਨਾ ਪਤਾ ਵੀ ਕਾਹਲੇ ਕਾਹਲੇ
ਤੇ ਇੱਧਰ ਦੁਕਾਨ ਦੇ ਵਿੱਚ ਥੋੜਾ ਜਿਹਾ ਰਸ਼ ਹੈ, ਇਸ ਕਰਕੇ ਅਸੀਂ ਇਹ ਕਿਹਾ ਆਪਣੀ ਪਰਸਨਲ ਮੜੀ ਜੀ ਕਰ ਲਈਏ। ਦਿਖਾ ਤਾਂ ਦੂ ਯਾਰ ਮੜੀ ਜਿਹੀ ਡਾਇਮੰਡ ਦੇ।
ਖੜ ਜਾ ਜੈਸਮੀਨ, ਇੱਕ ਮਿੰਟ ਤਾਂ ਰੁਕ।
ਸਮਾਨ ਤੋਂ ਰੋਕ ਦਿੰਦੇ ਅਸੀਂ, ਇਸ ਕਰਕੇ ਕਾਹਲੇ ਨਹੀਂ ਪੈਂਦੇ।
ਮੈਂ ਤਾਂ ਕੋਈ ਕਾਲੀ ਨਹੀਂ ਹੈ ਕੋਈ
ਮੈਨੂੰ ਨਾ ਆਹੀ ਸੋਹਣੀ ਲੱਗੀ, ਮੈਂ ਆਹੀ ਰਿੰਗ ਲਊਂਗੀ।
ਨਹੀਂ, ਅਸੀਂ ਵੀ ਨਹੀਂ ਕਾਹਲੇ
ਚਲੋ ਆਪਣੀ ਮੈਂ ਬੁਲਾਣੀ ਹੈ, ਤਸੱਲੀ ਕਰਾ ਬੇਟਾ।
ਕੋਈ ਨੀ,
ਐ ਤਾਂ ਮੈਂ ਦੋ ਰਿੰਗਾਂ ਲੈਣੀਆਂ।
ਲੈ ਲਈ ਲੈ ਲਈ ਭਾਈ।
ਮੰਗਲਵਾਰ ਦੇਖ ਲੈ ਕਿੰਨੀ ਤਰੀਕ ਹੈ,
ਪਾਉਣੀ ਨਹੀਂ ਵੀਰੇ ਅਸੀਂ ਕੋਈ ਵੀ ਪਾਉਣੀ ਨਹੀਂ ਹੈਗੀ। ਅਸੀਂ ਪਤਾ ਕਿਆ ਕਰਨਾ ਹੈ, ਅਸੀਂ ਅਲਮਾਰੀ ਦੇ ਵਿੱਚ ਰੱਖ ਦੇਣੀ ਬਸ ਸਜਾ ਕੇ।
ਨਹੀਂ, ਘਰ ਦੇ ਕੰਮਾਂ 'ਚ ਤਾਂ ਪੈਂਦੀ ਨਹੀਂ ਇਹ ਤਾਂ।
ਅਸੀਂ ਪਤਾ ਕਿਆ ਕਰਨਾ ਵੀ ਸਾਡੇ ਕੋਲ ਹੈਗੀ ਆ ਉਹ ਤਾਂ ਭਾਜੀ ਨੂੰ ਬੇਸ਼ੱਕ ਕਹਦੇ ਮੜੀ ਜਿਹੀ ਨਕਲੀ ਜਾਂ ਬਣਾ ਕੇ ਪਾ ਦੇਵੇ, ਉਹਨੂੰ ਵੀ ਅਸਲੀ ਸਮਝ ਲੈਣਾ।
ਪੰਦਰਾਂ ਨੂੰ ਪੰਦਰਾਂ ਨੂੰ ਆ ਜਾਓ, ਪੰਦਰਾਂ ਨੂੰ ਕੋਈ ਦਿੱਕਤ ਨਹੀਂ।
ਆ
ਝਾਂਜਰਾਂ ਦਿਖਾ ਦਿਓ, ਇਹਨੂੰ ਰੱਖ ਦਿਓ।
ਮੈਂ ਤੈਨੂੰ ਫੋਨ ਕਰਕੇ ਦੱਸੂਗਾ ਪਹਿਲਾਂ ਮੰਗਲਵਾਰ ਨੂੰ ਬਣ ਕੇ ਆ।
ਉਹੀ ਡੀਲ ਕਰਨਗੇ ਆਪਾਂ ਨੂੰ, ਰੁਕ ਜਾਓ।
ਨਹੀਂ, ਇਹਨੂੰ ਵਿੱਚੇ ਰੱਖ।
ਵੀਹ ਹੈ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ?
ਬਸ ਠੀਕ ਹੈ। ਮੈਂ ਕਈ ਵਾਰ ਨੋਟਿਸ ਕਰਿਆ, ਮੈਂ ਜਾਂਦੀ ਹੁੰਦੀ ਆ, ਤੁਹਾਨੂੰ ਐਂ ਲੱਗਦਾ ਹੁੰਦਾ ਵੀ ਮੈਂ ਦੁਕਾਨ 'ਚ ਨੂੰ ਆਉਂਗੇ, ਬਟ ਅਸੀਂ ਸਿੱਧਾ ਹੀ ਲੰਘ ਜਾਂਦੇ ਆ, ਪਰ ਫਾਈਨਲੀ ਅੱਜ ਤੁਹਾਡੇ ਕੋਲ ਪਹੁੰਚ ਗਏ ਅਸੀਂ।
ਹਾਂ, ਇਹ ਤਾਂ ਪਤਾ ਸਾਨੂੰ ਵੀ ਨਾ ਇਸ ਗੱਲ ਦਾ ਮਾਣ ਬਹੁਤ ਹੈ ਜਦ ਸਾਡੇ ਕਈ ਕਸਟਮਰ ਆ ਕੇ ਸਾਨੂੰ ਦੱਸਦੇ ਨਾ ਵੀ ਅਸੀਂ ਜੈਸਮੀਨ ਦਾ ਵਲੌਗ ਦੇਖਿਆ ਸੀਗਾ, ਤਾਂ ਫਿਰ ਸਾਨੂੰ ਪਤਾ ਲੱਗ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਵੀ ਲੈ ਵੀ ਸਾਡੀ ਕੋਈ ਭੈਣ ਦਾ, ਸਾਡੀ ਕੁੜੀ ਦਾ ਵਲੌਗ ਲੋਕੀ ਸਾਡੇ ਕਸਟਮਰ ਵੀ ਦੇਖਦੇ ਆ।
ਹੂੰ ਹੂੰ ਇਹ ਗੱਲ ਤਾਂ ਹੈ। ਹਾਂ, ਪਤਾ ਕਿਆ ਗੱਲ ਹੋ ਜਾਂਦੀ ਆ, ਫਿਰ ਬੰਦਾ ਨਾ ਆਪਣੇ ਕੰਮ ਨੂੰ ਛੱਡ ਕੇ ਪਹਿਲਾਂ ਕਹਿੰਦਾ ਨਾ ਚੱਲ ਭਾਈ ਵੀਡੀਓ ਬਣਾ ਲਈਏ, ਕੁੜੀ ਫਾਇਦਾ ਹੋ ਰਿਹਾ। ਤੁਸੀਂ ਵੀ ਸਾਨੂੰ ਸੀਸਾ ਦਿੰਦੇ ਹੋ, ਸੀਰੀਅਸਲੀ ਗੱਲ ਆ, ਠੀਕ ਆ। ਹੁਣ ਇੱਧਰ ਵੀ ਸੀਸਾ ਮੜੀ ਜੀ ਐ ਕਰਾ ਦਿਓ, ਮਾਸੀ ਮੈਨੂੰ ਅੱਜ ਝਾਂਜਰਾਂ ਦਵਾਉਣ ਆਈ ਆ, ਮੜੀ ਜੀ ਐ ਕਰਾ ਦਿਓ, ਫਿਰ ਦੇਖਿਓ ਕਿਸ ਤਰ੍ਹਾਂ ਲੈਣੀ ਆ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਅਸੀਂ ਸਾਨੂੰ ਮੜੀ ਜਿਹਾ ਰੇਂਜ ਰੂੰਜ ਦੱਸ ਦਿਓ ਵਧੀਆ ਜਿਹੇ ਢੰਗ ਨਾਲ ਲੈ ਦਵਾਉਣੀ ਆ ਮੈਨੂੰ ਇਹ ਆ, ਹੁਣ ਤੁਹਾਡੀ ਭੈਣ ਨੂੰ ਦਵਾਉਣੀ ਆ।
ਕਿੰਨੀ ਉਮਰ ਹੈ
ਆਹੋ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹੁਤ ਸੋਹਣਾ, ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਹਾਂ ਹਾਂ, ਦਿਖਾ।
ਯਾਰ, ਮੈਨੂੰ ਵੀ ਬਣਾਉਣੇ ਚਾਹੀਦਾ।
ਦਿਖਾ ਵੀ ਕਾਕਾ, ਪਾਇਲ ਦਿਖਾਓ ਵਧੀਆ।
ਹੁਣ
ਇਹ ਨਾ ਇਹ ਜਿਹੀਆਂ ਨਹੀਂ ਲੈਣੀਆਂ ਹੈਗੀਆਂ, ਤਾਂ ਵਿਆਹ ਨਹੀਂ ਹੈ। ਮੈਨੂੰ ਤਾਂ ਜਮਾ ਹੀ ਸਿੰਪਲ ਚੈਨ।
ਇਹ ਭੈਣ, ਮੈਂ ਇਹ ਤਾਂ ਹੋ ਸਕਦਾ ਹੈਗਾ
ਚੈਨ ਟਾਈਪ ਦਿਖਾਓ ਬੇਟੇ, ਚੈਨ ਟਾਈਪ।
ਜਦ ਇਹ ਟੁੱਟ ਵੀ ਜਾਂਦੀ ਆ ਉਹ।
ਤੂੰ ਲੈ ਜਾ, ਸਾਈਜ਼ ਉਹਦੇ ਨਾ ਆਵੇ, ਉਹ
ਭਾਜੀ ਇਹ ਪ੍ਰੋਬਲਮ ਹੈ, ਟੁੱਟਦੀਆਂ।
ਨਹੀਂ, ਆਹ ਸੋਲਿਡ ਹੈ ਬਹੁਤ, ਆ ਬਹੁਤ ਸੋਲਿਡ ਹੈ।
ਬੜਾ ਛੋਟਾ ਹੋਵੇ, ਮੈਂ ਬਦਲ
ਦੇਖੋ, ਆਹ ਦੇਖੋ ਚੈਨ ਟਾਈਪ।
ਇਹ ਹੋ ਸਕਦਾ ਹੈਗਾ।
ਇੱਕ ਉਹ ਦਿਖਾ ਜਿਹੜੀ ਰਾਉਂਡ ਵਾਲੀ
ਤੂੰ ਲੈਣੇ ਲੈ ਜਾ, ਜਿੱਦਣ ਪ੍ਰੋਪਰ
ਨਹੀਂ ਇਹ ਨਹੀਂ।
ਆ ਦੇਖੋ,
ਲਾਣਾ ਉਦੋਂ ਬਦਲ
ਹਾਂ ਆ ਵੀ ਠੀਕ ਹੈ ਕੁਛ।
ਇਹ ਚ ਬਲੈਕ ਵਾਲੀ ਆ, ਵੀ ਦਿਖਾਣਾ ਮੈਂ। ਆ ਦੇਖੋ ਨੀਚੇ ਕਾ ਵੀ ਚੈਨ ਹੈ।
ਰੱਖੜੀ ਤੋਂ ਬਾਅਦ ਬਦਲਣੀ ਤਾਂ ਵੀ ਕੋਈ ਦਿੱਕਤ ਨਹੀਂ ਹੈ।
ਹੂੰ
ਆਹ ਕਾ ਦੇਖੋ ਨੀਚੇ ਬਲੈਕ ਵਾਲੀ ਹੈ।
ਇਹ ਮੈਂ ਆਪਸ਼ਨ ਤੈਨੂੰ ਦੇ ਸਕਦਾ, ਠੀਕ ਹੈ ਨਾ? ਨਾ ਪਾਵੇ, ਬੜੇ ਛੋਟੇ ਹੋਏ, ਜਦ
ਆ ਵੀ ਸੋਹਣੀ ਹੈ ਮਾਸੀ।
ਆਹ ਦੇਖ,
ਮਰਜ਼ੀ ਬਦਲਣੀ, ਤੂੰ ਰੱਖੜੀ ਤੋਂ ਬਾਅਦ ਬਦਲਣੀ ਤਾਂ ਵੀ ਕੋਈ ਦਿੱਕਤ ਨਹੀਂ।
ਆ ਕੱਢਿਓ ਸਾਈਡ ਤੇ।
ਆਹ ਪਲੇਨ ਆ ਬਿਲਕੁਲ, ਦੇਖੋ
ਇਹਦੇ ਸਾਈਡ ਤੇ ਵੀ ਆ।
ਨਹੀਂ ਇਹ ਤਾਂ ਸੰਗਲੀ ਆ, ਆ ਜ਼ਿਆਦਾ ਸੋਹਣੀ ਲੱਗੀ ਆ।
ਆਹ ਪੀਸ ਬਹੁਤ ਸੋਹਣਾ ਹੈ। ਆ ਲਓ, ਆ ਵੀ ਚੈਨ ਟਾਈਪ ਹੈ।
ਹੂੰ ਠੀਕ ਆ। ਨਹੀਂ, ਮੈਨੂੰ ਤਾਂ ਹੁਣ ਤੱਕ ਮਾਸੀ ਬੈਸਟ ਆਹੀ ਲੱਗੀਆਂ।
ਫਿਰ ਇਹੀ ਦੇਖ ਲਾ।
ਭਾਜੀ, ਇਹਦਾ ਰੇਂਜ ਬਣਾਓ ਤੁਸੀਂ, ਦੇਖੋ।
ਠੀਕ ਹੈ,
ਬਾਲੀ ਖੋਲਣ ਦੀ ਤੇਰੀ ਲੋੜ ਨਹੀਂ।
ਉਹ ਤੇਈ ਸੌ ਲੱਗੂਗਾ।
ਹੋਰ ਦੱਸੋ।
ਪਹਿਲਾਂ ਇਹ ਦ- ਦੱਸੋ, ਖੁਸ਼ ਕਰੋ ਮੜਾ ਜਾ, ਹੋਰ ਵੀ ਤੁਹਾਨੂੰ ਦਿਖਾਓ, ਫਿਰ ਕਰਦੇ ਹਾਂ ਅਸੀਂ। ਵੈਸੇ ਚਾਂਦੀ ਦਾ ਕਿਆ ਰੇਟ ਚੱਲ ਰਿਹਾ?
ਚਾਂਦੀ ਅੱਜ ਅੱਠ ਸੌ ਤੀਹ ਰੁਪਏ ਹੈ ਜੀ।
ਚਾਰ ਸੌ ਤੀਹ। ਸੋਨੇ ਦੇ ਵੀ ਰੇਟ ਗਿਰ ਗਈ।
ਇਹ ਵੀ
ਕਿੰਨਾ ਹੋ ਗਿਆ ਜੀ ਹੁਣ?
ਸੌ ਰੁਪਏ ਦਾ ਫਰਕ ਹੈ, ਚੌਵੀ
ਸੋਨਾ ਹਾਂਜੀ ਸਤਾਹਠ ਹਜ਼ਾਰ ਦੇ ਕਰੀਬ ਹੈ,
ਇਕਾਹਠ।
ਸੌ
ਸਤਾਹਠ ਹਜ਼ਾਰ ਪੰਜ ਸੌ,
ਠੀਕ ਹੈ, ਇਕਸਠ ਹੈ ਨਾ?
ਸਤਾਹਠ ਛੇ ਸੱਤ।
ਸਤਾਹਠ ਹਜ਼ਾਰ। ਓ ਸਾਡੇ ਇਕਾਹਠ ਬੋਲਦੇ ਨਾ, ਇਕਾਹਠ।
ਮੈਨੂੰ ਤਾਂ ਲੋਕ ਤੇ ਰਾਤੀ ਸੱਠ ਹਜ਼ਾਰ ਹੋ ਗਿਆ ਤਾਂ ਖਾਣਾ ਪਾਪਾ ਨੇ ਤੇ ਫਿਰ ਅਸੀਂ ਲੜਨ ਦਾ ਨਾ।
ਤਾਹੀ ਤਾਂ ਮੈਂ ਕਹਿਣੀ ਆ ਨਾ, ਮੈਂ ਮੈਂ ਖੁਦ ਵੀ ਸਤਾਹਠ ਹਜ਼ਾਰ ਉਹ ਕਰਿਆ ਜੀ, ਮੈਂ ਇਕਾਹਠ ਹਜ਼ਾਰ ਹੋਰ ਗਿਰ ਗਿਆ ਹੋਣਾ ਕਿਤੇ। ਲੋਕਾਂ ਨੇ ਤਾਂ ਉਹਦੇ ਤਾਂ ਆਂਟੀ ਜੀ ਹੈ ਲੈਣ ਲੱਗ ਜਾਣੀ ਤੇ ਇਹਨਾਂ ਨੇ ਕਹਿਣਾ ਤਾਂ ਮੈਂ ਕਿੱਥੇ ਵੀਡੀਓ ਬਣਾ ਕੇ ਕਿਆ ਕਰਤਾ।
ਇਹ ਚੁਤਾਲੀ ਸੌ ਰੁਪਏ ਦੀਆਂ ਜੀ।
ਆਹ ਵਿੱਚ ਦੇਖਣੀ ਸੀ
ਆਹ ਵਿੱਚ ਪਾ ਕੇ ਦੇਖਿਓ ਨਾ।
ਵੀ ਕਿੰਨਾ ਕੁ ਬਜ਼ੁਰਗ ਹੋਣਾ ਚਾਹੀਦਾ।
ਬਿੱਲ ਮੈਂ ਕੱਟ ਕੇ ਰੱਖ ਦੂੰਗਾ, ਲੰਘਦੇ ਵੜਦੇ ਲੈ ਜਾਓ। ਕੱਟਿਆ ਪਿਆ ਉਹ ਦੂਜਾ ਬਿੱਲ
ਬਾਰਾਂ ਸੌ ਰੁਪਏ ਦੀ ਚਾਂਦੀ ਹੈ ਜੀ।
ਹਾਂਜੀ,
ਕੱਟਿਆ ਪਿਆ ਉਹ ਜਦ ਜਨਮ ਕਿਹੜਾ ਲੱਗਾ ਮਿਲਦਾ।
ਚਲੋ ਮਹੀਨੇ ਤੋਂ ਬਾਅਦ ਦੇ ਦਿੰਦੇ।
ਤੇ ਵੀਨੂ ਸ਼ਰਮਾ, ਵੀਨਾ ਸ਼ਰਮਾ, ਇਹ ਕਿੱਥੋਂ
ਬੱਤੀ ਸੌ ਪੈ ਜੀ ਹੋਰ,
ਬੱਤੀ ਸੌ ਰੁਪਇਆ ਹੋਰ ਦੇਣਾ ਪੈਣਾ ਤੁਹਾਨੂੰ।
ਤਿੰਨ ਹਜ਼ਾਰ ਦੋ ਸੌ।
ਚਲੋ ਉਹ ਤਾਂ ਤਿੰਨ ਹਜ਼ਾਰ ਦੇ ਦਿੱਤਾ ਮੰਨ ਲਓ।
ਅੱਜ ਮੈਂ ਇਹਨਾਂ ਨੂੰ ਲੈ ਕੇ ਆਈ ਹਾਂ।
ਹੁਣ ਤੂੰ ਦੱਸ।
ਨਹੀਂ।
ਤੁਸੀਂ ਦੇਖੋ, ਜੇ ਤੁਹਾਨੂੰ ਪੁੱਗਦਾ ਠੀਕ ਆ, ਨਹੀਂ ਮੈਨੂੰ ਤਾਂ ਹੋਰ ਵੀ ਦਿਖਾ ਲਾ, ਮੈਨੂੰ ਕੋਈ ਚੱਕਰ ਨਹੀਂ।
ਇਹ ਤਾਂ ਬੈਂਕ ਉੱਪਰ ਹੀ ਹੋਣਾ ਨਾ, ਅਨੰਦਪੁਰ ਅਨੰਦਪੁਰ ਸਾਹਿਬ ਕਰ ਦਿੰਦੇ,
ਮੈਂ ਕੋਈ ਇਹ ਨਹੀਂ ਵੀ ਮੈਂ ਇਹੀ ਲੈਣੀ ਹੈ।
ਹਾਂ, ਜਿਹੜੀ ਮੈਨੂੰ ਪਸੰਦ ਆ।
ਸੱਚੀ ਕਹਿਣੀ ਆ ਮੈਂ ਤੁਹਾਨੂੰ, ਮੈਂ ਪਸੰਦ ਹੈਗੀ ਆ।
ਉੱਪਰ ਹੀ ਕਰ ਦੂੰਗਾ ਫਿਰ।
ਹੋਰ ਦੇਖ ਲੈ ਫਿਰ।
ਘਰ ਵੀ ਦੇਖਣਾ ਹੁੰਦਾ, ਠੀਕ ਨਹੀਂ ਭਾਜੀ? ਘਰ ਵੀ ਦੇਖਣਾ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ।
ਸਿਆਣੀ ਹੋ ਗਈਆਂ ਇਹ ਤਾਂ ਮੈਂ, ਮੇਰੇ ਪਾਪਾ ਕਹਿੰਦੇ ਆ।
ਨਹੀਂ, ਹੋਰ ਦੇਖ ਲੈ ਫਿਰ ਆ ਜਾ।
ਸਾਢੇ ਤੇਈ
ਹੋਰ ਦਿਖਾ ਦੋ, ਹੋਰ ਦਿਖਾ ਦੋ ਕੁਛ, ਇਹਦੇ ਨਾਲ ਦੀ ਚੀਜ਼ ਦਿਖਾ ਦੋ ਕੁਛ ਅਲੱਗ ਜੀ।
ਹੋਰ ਦਿਖਾ ਦੇ।
ਹੂੰ
ਇਹ ਅੱਛਾ
ਮੌਤ ਨਹੀਂ ਨਾਮ ਹੈ ਜੀ।
ਜਦੋਂ
ਬਸ ਇਹ ਤਾਂ ਸੰਗਲੀ ਜੀ ਟਾਈਪ ਹੋ ਗਈ, ਗੱਲ ਤਾਂ ਉਹੀ ਆ।
ਅੱਛਾ,
ਪਸੰਦ ਤਾਂ ਨਹੀਂ ਆਈ ਆਉਣੀ, ਹੋਰ ਤਾਂ ਨਹੀਂ ਆਉਣੀ ਸਾਰੀਆਂ ਹਲਕੇ ਤਾਂ ਦਿਖਾ ਦਿੰਦੀ।
ਮੰਗ ਕੇ ਤਿਆਰੀ ਦਾ ਨਾਮ ਬਹੁਤ ਵਧੀਆ ਉਹਨਾਂ ਨੂੰ ਪੜਿਆ ਪਿਆ
ਹਾਂ, ਅੱਛਾ ਵੀ ਹੈ ਜੀ।
ਨਹੀਂ, ਇਹ ਟੁੱਟ ਜਾਣੀ ਨਹੀਂ ਆ, ਇਹ ਪੰਗਾ ਤਾਂ ਉਹੀ ਆ ਨਾ ਭਾਜੀ, ਇਹ ਟੁੱਟ ਜਾਂਦੀਆਂ।
ਇਹ ਸੌਲਿਡ ਹੈ, ਬਹੁਤ ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣੀ ਚੀਜ਼ ਹੈ ਜੀ, ਵਧੀਆ ਚੀਜ਼ ਹੈ।
ਦੇ ਦੋ ਕੋਈ ਨਾ, ਤੁਸੀਂ
ਚਲੋ
ਠੀਕ ਹੈ ਜੀ,
ਦੁਸ਼ਮਣ ਤਾਂ ਨਹੀਂ ਆ,
ਫਿਰ ਦੇ ਦੋ,
ਦੇਖੀ ਜਾਊਗੀ, ਮੈਂ ਆਪੇ ਐਡਜਸਟ ਕਰ ਲੈਣੀ ਹਾਂ।
ਕੋਈ ਨਹੀਂ, ਚਲੋ
ਠੀਕ ਹੈ, ਦਿਖਾ ਦਿਓ ਟਾਈਮ ਫੜ ਨਾ ਯੂ ਯੂ ਨਾ ਕਰਿਓ, ਜਿੱਦਾਂ ਮਰਜ਼ੀ ਕਰੋ।
ਤੇ ਮੈਨੂੰ ਨਾ ਰੱਖੜੀਆਂ ਦਿਖਾ ਦਿਓ, ਜਿਵੇਂ ਤੁਹਾਡੀ ਰੇਂਜ, ਜਿਵੇਂ ਤੁਹਾਡੀ ਏਜ 'ਚ ਆ,
ਤੇਈ ਸੌ ਜੀ ਬਦਲ ਦਿਓ।
ਉਹਦੇ ਆਪਣਾ ਪਿੰਡ ਬਣਾ ਸੀ ਇਹ ਤਾਂ
ਉਹਨਾਂ ਦੇ ਹਿਸਾਬ ਨਾਲ ਦੋ ਲੈਣੀਆਂ ਮੈਂ।
ਠੀਕ ਹੈ ਜੀ।
ਮੈਂ ਵੀਨਾ ਸ਼ਰਮਾ ਵਾਈਫ ਆਫ ਮੰਗ ਕੇ ਤਿਆਰੀ ਹੋ ਗਿਆ ਨਾ,
ਬੈਠੋ ਮੈਮ, ਤੁਸੀਂ ਬੈਠੋ।
ਜਿਵੇਂ ਨਾ ਪਾ ਕੇ ਰੱਖਣਾ, ਸੰਗਲੀ ਜੀ ਟਾਈਪ ਨਹੀਂ ਹੁੰਦੀ ਉਹ।
ਇਹ ਕਰ ਲਓ, ਉੱਪਰ ਹੀ ਲਿਖ ਲਓ,
ਹਾਂਜੀ, ਉਹ ਤਾਂ ਫਿਰ ਬ੍ਰੈਸਲੇਟ ਟਾਈਪ ਆਏਗੀ ਜੀ, ਮੈਂ ਦਿਖਾ ਦੂੰਗਾ।
ਹਾਂ, ਦਿਖਾ ਦਿਓ ਮਾੜਾ ਜਿਹਾ
ਤਾਂ ਸਾਰੀਆਂ ਦਿਖਾਓ।
ਕੋਈ ਚੱਕਰ ਨਹੀਂ ਨਹੀਂ ਆਉਣਾ ਇੱਕ ਉਹਦੇ ਚੱਕ ਕੇ
ਆਪਸ਼ਨ।
ਆ ਮੈਂ ਤੁਹਾਡੇ ਤੁਹਾਨੂੰ ਕਰ ਦਿੰਦੀ ਹਾਂ।
ਰੱਖੋ, ਤਾਂ ਬਿੱਲ ਕੱਟਣਾ ਪਊ।
ਆ ਪੈਕ ਕਰਿਓ।
ਗੱਲ ਇਹ ਸੀ ਕੈਸ਼ ਦਾ ਥੋੜਾ ਉਰੇ ਆ ਕੇ ਸਾਡਾ ਫਿਰ
ਕੋਈ ਗੱਲ ਨਹੀਂ,
ਭਾਜੀ ਉਹ ਬਟੂਏ ਦੇ ਵਿੱਚ ਜੇ ਕਰਿਓ ਵੀ ਜਦ ਘਰ ਕੱਢ ਕੇ ਦਿਖਾਉਂਗੇ ਇਹਨਾਂ ਨੇ ਕਹਿਣਾ ਪਤਾ ਨਹੀਂ ਕਿਆ ਲਿਆਈ ਹੈ।
ਜਿਹੜਾ ਤੁਹਾਨੂੰ ਬਸ ਠੀਕ ਹੈ,
ਬਿਲਕੁਲ ਜੀ ਬਿਲਕੁਲ। ਅਗਲੀ ਪਾ ਬਈ।
ਹੈਂ।
ਮਾਨ ਸੰਭਾਲ ਲਓ,
ਲਓ ਜੀ।
ਹਾਂ ਹਾਂ ਕੱਢ ਕੇ ਪਾ ਦੋ।
ਠੀਕ ਹੈ ਨਾ? ਕੋਈ ਗੱਲ ਨਹੀਂ, ਚਲੋ ਠੀਕ ਠੀਕ ਲੱਗੀ ਤੁਹਾਡੀ, ਠੀਕ ਹੈ।
ਇਹ ਐ ਨਾ ਜਾਣਗੀਆਂ ਜਿਵੇਂ ਤੁਹਾਡੀ ਉਹਦੇ ਪਰ
ਹਾਂਜੀ ਹਾਂ,
ਦੇਖੋ ਬਿਲਕੁਲ ਚੀਜ਼ ਜਾਣੇ ਹੈ, ਜਾਂ ਰਾਹ ਪੈ ਜਾਣੀ
ਖੁੱਲੀ ਵਗੈਰਾ ਟੈਟ ਟੈਟ ਨਾ ਹੋਣ ਜ਼ਿਆਦਾ ਕਰ।
ਬੜੇ ਆਰਾਮ ਨਾਲ ਆਇਆ, ਪਾ ਕੇ ਦਿਖਾਓ ਜੀ।
ਜਾਂ ਵਾਹ ਪੈ ਜਾਣੀ, ਬਿਨਾਂ ਕਿਸੇ ਨੂੰ ਮਿਲੇ ਵਾਹ ਕਿੱਦਾਂ ਪੈਣਾ, ਮਿਲੇ ਵਕਤ ਕਿੱਦਾਂ?
ਮੈਨੂੰ ਤੁਹਾਡੇ ਸਾਰਿਆਂ ਦੀ ਕਲਾਈ ਛੋਟੀ ਲੱਗਦੀ ਆ ਮਾਮਾ ਹੀਰਾਂ ਦੇ ਬਦਲੇ,
ਠੀਕ ਹੈ ਭਾਜੀ।
ਹਾਂ, ਥੋੜੀ ਜਿਹੀ ਹੋਰ, ਥੋੜੀ ਜਿਹੀ ਲੰਬੀ ਨਹੀਂ ਹੋ ਸਕਦੀ?
ਵੱਡੀ ਦੇ ਦਾਂ?
ਹਾਂ, ਥੋੜੀ ਜਿਹੀ ਇਹਨਾਂ ਤੋਂ ਵੱਡੀ ਦੇ ਦਿਓ
ਉਹਨਾਂ ਦੇ ਜ਼ਿਆਦਾ ਬੜੀ ਆ।
ਜੈਲ ਮਾਜਰੇ ਦੇ ਬਹੁਤ ਆਉਂਦੇ ਤੁਹਾਡੇ ਭਗਵੰਤ ਸਿੰਘ
ਨਹੀਂ
ਵੱਡੀ ਵੀ ਦਿਖਾ ਦਿੰਦਾ।
ਹੁੰਦੇ ਨੇ ਉੱਥੇ
ਭਾਜੀ ਤੁਹਾਡੇ ਨਾਲੋਂ ਥੋੜਾ ਜਿਹਾ ਬੜਾ
ਹਾਂ, ਰਾਣਿਆਂ ਨੇ ਕਿੱਡਾ ਬੜਾ ਪਰਿਵਾਰ ਸਾਡੇ ਕੋਲੇ ਆਉਂਦਾ ਬਾਹਰ ਬਾਹਰ।
ਵੀ ਵੈਸੇ ਆਪਾਂ ਨੂੰ ਇਹ ਪੈ ਕਿੰਨੇ ਦੀ ਆਊਗੀ ਇੱਕ?
ਹੋਰ ਬਹੁਤ ਆਉਂਦੇ ਅਸੀਂ ਐਕਚੁਅਲੀ
ਐਸਟੀਮੇਟ।
ਵੇਟ ਕਰਕੇ ਦੱਸ ਦਿੰਦਾ।
ਸ਼ਕਲਾਂ ਦੇ ਵਾਕਫ ਹੁੰਦੇ ਆ, ਨਾਮ ਭੁੱਲ ਜਾਂਦੇ ਆ।
ਹਾਂ ਜੀ,
ਆਹ ਚੱਕਰ ਜਿਵੇਂ ਭਾਜੀ ਮੇਰੀ ਗੱਲ ਸੁਣ, ਭਾਜੀ ਨੂੰ ਪਾਪਾ ਜੀ ਨਾਮ ਪਤਾ ਹੈ, ਸ਼ਕਲ ਦੀ ਪਛਾਣ ਸੀਗੀ, ਸ਼ਕਲ ਕਰਕੇ ਪਛਾਣ ਕੇ ਆਏ ਨਾ, ਮੈਂ ਇਦਾਂ ਹੀ ਹੁੰਦਾ ਹੁੰਦਾ,
ਵਾਹ,
ਆਹ ਚੈਨ ਹੈ
ਕਿਆ ਕਰੀ
ਅੱਗੇ ਨੂੰ ਪਤਾ ਲੱਗ।
ਉਹ ਇੱਕ ਮਿੰਟ, ਮੈਂ ਇਹਦੇ ਚ ਘੁੰਗਰੂ ਵੀ ਤਾਂ ਪਾਉਣੇ।
ਇਹ ਕਿੰਨੇ ਦੀ ਹੈ?
ਠੀਕ ਹੈ ਭਾਜੀ।
ਸੌ ਤੇਈ ਸੌ
ਨਹੀਂ ਇਹ ਨਹੀਂ ਛਣਕਦੇ ਭਾਜੀ।
ਬਾਈ ਸੌ ਤੀਹ।
ਮੇਰੀਆਂ ਜਿਹੜੀਆਂ ਪੁਰਾਣੀਆਂ ਉਹਦੇ ਚ ਮੈਨੂੰ ਘੁੰਗਰੂ ਦੇ ਦੋਗੇ ਕਿ ਨਹੀਂ?
ਚਲੋ ਕੋਈ ਗੱਲ ਨਹੀਂ। ਉਹ ਪਾਣੇ ਉਹ ਪਾਣੇ ਨੇ,
ਦੇ ਦੋ ਬਸ। ਉਹ ਪਾ ਦੇ, ਇਹਦੇ ਚ ਘੁੰਗਰੂ ਨਹੀਂ ਹੈਗੇ
ਕੋਈ ਗੱਲ ਨਹੀਂ।
ਜਿਵੇਂ ਇੰਨੀ ਪਤਲੀ ਇਹ ਟੁੱਟੂਗੀ
ਨਹੀਂ
ਭਾਜੀ, ਮੈਨੂੰ ਘੁੰਗਰੂਆਂ ਦਾ ਜ਼ਿਆਦਾ ਸ਼ੌਂਕ ਆ।
ਹੈ ਵੀਰ ਜੀ?
ਪੁਰਾਣੀ ਵਾਲੀ ਚਾਹੀਦਾ ਉਹ ਪਾ ਦੇ।
ਓਏ
ਤੇ ਮੇਰੀ ਗੱਲ ਸੁਣਨਾ, ਆ ਕੁੰਡੇ ਕੱਢ ਕੇ ਨਵੇਂ ਪਾ ਦੇ ਘੁੰਗਰੂ ਵਾਲੇ।
ਹੁਣ ਦੇ ਰਹੇ ਹੋ
ਚਲੋ ਪਾ ਦੇ, ਨਵੇਂ ਪਾ ਦੋ ਭਾਈ।
ਜਿੰਨੀ ਪਤਲੀ ਇਹ ਟੁੱਟੂਗੀ ਇਹ?
ਭਾਈ ਉਹ ਚੱਲਾ ਬਾਹਰ।
ਨਹੀਂ, ਇਹ ਤੇ ਲਾਉਂਗੀ ਕੋਈ
ਹੋਰ ਅੰਕਲ ਜੀ ਤੁਸੀਂ ਸੁਣਾਓ, ਠੀਕ ਠਾਕ?
ਕਿਰਪਾ ਕਿਰਪਾ ਜੀ
ਗੁੱਡ। ਚਲੋ ਅੱਛਾ, ਕੰਪਲੀਮੈਂਟਰੀ, ਵਾਹ
ਇੱਕ ਹੋਰ
ਲੈ ਲਾਵਾ।
ਠੀਕ ਆ।
ਜੇ ਕੁਛ ਉੱਪਰ ਲਿਖਿਆ ਨਹੀਂ ਹੋਊਗਾ ਤੇ ਏਦਾਂ ਸਾਫ਼ ਤੇ ਹੋਣੀ ਹੈ, ਥੋੜੀ ਜਿਹੀ ਭਾਰੀ ਲੱਗਦੀ ਹੈ,
ਏਦਾਂ
ਪਾ ਦੋ ਪਾ ਦੋ, ਆਹ ਪਾ ਦੋ।
ਥੋੜੀ ਹਲਕੀ ਨਹੀਂ ਸੀ, ਜ਼ਿਆਦਾ ਹੈਵੀ ਲੱਗਦੀ ਹੈ ਤਾਂ ਮੈਨੂੰ ਕੁਛ
ਹਲੋ ਪਾਇਲ
ਆ ਤਾਂ ਜ਼ਿਆਦਾ ਹੀ ਭਾਰੀ ਜਿਹੇ ਲੱਗਦੇ ਆ, ਇਹ ਤਾਂ ਕੁਛ ਨਾਰਮਲ ਜੀ ਰੱਖੋ।
ਬ੍ਰੈਸਲੇਟ ਦਾ। ਹਮ ਉਹ ਜਾਣੀ ਕਿ ਸੋਹਣੀ।
ਹਲੋ ਠੀਕ ਹੈ।
ਹਾਂ, ਇਹ ਠੀਕ ਆ, ਬਾਕੀ ਆਪੇ ਕਰ ਲੈਣਗੇ ਨਾ ਉਹ।
ਆਹ ਠੀਕ ਹੈ, ਆ ਨਾ ਜ਼ਿਆਦਾ ਹੋਇਆ
ਇਹਦੀ ਕੀ ਰੇਂਜ ਹੋਊਗੀ ਇੱਕ ਦੀ?
ਬੱਤੀ ਸੌ ਪੰਜਾਹ ਜੀ।
ਬੱਤੀ ਸੌ ਪੰਜਾਹ ਦੀ।
ਇੱਕ।
ਕੁੰਡਾ ਪਾ ਦੋ ਜੀ।
ਬਹੁਤ ਜ਼ਿਆਦਾ ਹੋਰ ਇਹਦੇ ਹੱਥ ਕੀ ਪਤਲੀ
ਹਾਂ ਬਸ ਪਾ ਦੋ ਭਾਜੀ, ਬਸ ਠੀਕ ਆ।
ਤੇ ਪਤਾ ਕੀ ਹੈ ਜੀ, ਆ ਦਸ ਦਸ ਕਲਾ ਚੱਲ ਰਹੀਆਂ ਅੱਜ ਕੱਲ੍ਹ, ਇਹ ਚ ਰੱਖੀ ਆ ਰੇਂਜ ਵੀ ਅੱਠ ਅੱਠ ਸੌ ਰੁਪਏ ਰੇਂਜ ਆ ਅੱਜ ਕੱਲ੍ਹ।
ਇਹ ਵੀ ਚਾਂਦੀ ਦੀ ਹੈ ਨਾ?
ਬਿਲਕੁਲ ਜਾਂਦੇ ਆ। ਦੇਖੋ ਆ ਬਰੋ ਲਿਖਿਆ ਹੋਇਆ, ਅਵੀਰਾ ਲਿਖਿਆ ਹੋਇਆ, ਓਡੀ ਲਿਖਿਆ ਹੋਇਆ, ਠੀਕ ਹੈ।
ਠੀਕ ਹੈ।
ਬਹੁਤ ਸੋਹਣੇ ਮੇਰੇ ਭਈਆ ਜਿੱਦਾਂ ਸਾਰੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦੇਖੋ।
ਇਹ ਵੀ ਠੀਕ ਲੱਗ ਰਹੀ ਹੈ ਮੈਨੂੰ।
ਨਹੀਂ
ਨਹੀਂ
ਨਾਲ ਤੁਸੀਂ ਫਿਰ ਗੱਲ ਹੋ ਗਈ ਹੈ ਨਾ, ਤੁਸੀਂ ਅੱਜ ਬਰੋ ਵਾਲੀ ਲੈ ਜਾਓ, ਠੀਕ ਹੈ, ਉਸ ਤੋਂ ਬਾਅਦ ਬਾਕੀ ਬਾਅਦ ਚ ਚੇਨ ਪਵਾ ਲਿਓ।
ਨਹੀਂ, ਜੇ ਆਪਾਂ ਇਹ 'ਚ ਚੈਨ ਪਾਉਣੀ ਹੋਵੇ ਉਹ ਕਿੰਨੇ ਕੁ ਦੀ ਬਣ ਜੂਗੀ ਆਪਣੀ ਤੇ?
ਬਿਲਕੁਲ ਪਾ ਦਿੰਦੇ ਹਾਂ। ਉਹ ਤੁਹਾਡੀ ਤਿਆਰ ਹੋ ਜੂਗੀ ਜੀ ਅਠਾਰਾਂ ਉੱਨੀ ਸੌ ਰੇਂਜ।
ਇੱਕ ਮਿੰਟ, ਮੈਂ ਨਾ ਫੋਨ ਕਰਦੀ।
ਕਰੋ ਕਰੋ ਫੋਨ ਕਰੋ। ਤੇ ਇੱਧਰ ਮੇਰੀਆਂ ਝਾਂਜਰਾਂ ਵੀ ਇਹਨਾਂ ਨੇ ਘੁੰਗਰੂ ਪਾ ਤੇ ਆ ਵੀ ਰੱਖਤਾ ਆ, ਕਹਿੰਦੇ ਤੈਨੂੰ ਇੱਕ ਫ੍ਰੀ ਦੇ ਰਹੇ ਆ ਜੀ ਅਸੀਂ ਛੱਲਾ, ਇਹ ਵੀ ਵਿੱਚ ਪਾ ਦੋ ਇਹਦੇ।
ਹੂੰ
ਚਲੋ ਮੇਰਾ ਸਮਾਨ ਤਿਆਰ, ਹੁਣ ਮੇਰਾ ਸਮਾਨ ਕੈਂਸਲ ਨਾ ਹੋ ਜਾਵੇ ਇਸ ਕਰਕੇ।
ਉਹ ਤਾਂ ਦੇਖਦੇ ਨਹੀਂ ਮੇਰੇ ਫੋਨ। ਨਾਸਮੀਨ ਆਪਣਾ ਫੋਨ ਦੇ ਮੈਨੂੰ।
ਬਾਹਰ ਵਾਲੀ ਹੈ, ਇੱਥੇ
ਬਾਲੀਆਂ ਵੀ ਬਹੁਤ ਸੋਹਣੀਆਂ ਸੋਹਣੀਆਂ। ਵਾਹ ਜੀ ਵਾਹ।
ਤੁਸੀਂ ਨਾ ਦੋਵੇਂ ਬਰੋ ਵਾਲੀਆਂ ਹੀ ਕਰ ਦਿਓ।
ਦੋਨੇ ਬਰੋ ਵਾਲੇ ਕਰਦਾ ਤੇ ਠੀਕ ਹੈ ਜੀ, ਚੇਨ ਪਾ ਦਿੰਦਾ ਜੀ।
ਹਾਂ, ਚੈਨ ਪਾ ਦਿਓ ਨਾ ਦੋਨਾਂ ਚ। ਹਾਂ,
ਫਿਰ ਇਹ ਤੁਹਾਨੂੰ ਦਊਂਗਾ ਮੈਂ ਮੰਡੇ ਦੇ ਦੂੰਗਾ।
ਮੰਡੇ ਤੋਂ ਬਾਅਦ ਹੀ ਆਊਗਾ ਫਿਰ ਤਾਂ।
ਹਾਂ, ਤੁਸੀਂ ਮੇਰੇ ਕੋਲ ਰੈਡੀ ਹੋਏਗੀ, ਤੁਸੀਂ ਜਦੋਂ ਮਰਜ਼ੀ ਲੈ ਜਾਓ।
ਆ ਨਹੀਂ ਨਾ ਹੋਣਾ ਪਰ
ਹਾਂ, ਫਿਰ ਆਪਾਂ ਲੈ ਜੂਗੇ ਕੋਈ ਨਾ।
ਠੀਕ ਹੈ,
ਤੁਸੀਂ ਰੈਡੀ ਕਰ ਦਿਓ। ਚੈਨ ਕਿਹੜੀ ਪਾਉਂਗੇ ਵੀ ਕਿੱਦਾਂ ਦੀ?
ਚੇਨ ਤਾਂ ਬਰੀਕ ਹੀ ਪੈਣੀ ਹੈ ਜੀ,
ਨਾਰਮਲ ਚਲੋ।
ਕੋਈ ਵੀ ਮਾੜੀ ਜਿਹੀ ਹੋਰ ਥੋੜੀ ਜਿਹੀ ਹੋਊਗੀ ਵੀ ਮੈਂ ਟੁੱਟੇ ਨਾ ਛੇਤੀ।
ਫਿਰ ਤਾਂ ਬਜ ਫਿਰ ਤਾਂ ਬਜਟ ਹੋ ਦੂਜਾ ਹੋ ਜਾਏਗਾ ਪੱਚੀ ਹਜ਼ਾਰ
ਜਿਵੇਂ ਆਹ ਵਾਲੀ ਚੈਨ ਆ,
ਹਾਂ ਫੇਰ ਲੱਗੇ ਹੋ ਮੈਨੂੰ।
ਜ਼ਿਆਦਾ ਹੈ। ਮੈਂ ਸਿੰਪਲ ਪੈਗੀ, ਵਧੀਆ ਪੈਗੀ, ਉਹ ਵੀ ਹਲਕੀ ਨਹੀਂ ਹੁੰਦੀ।
ਇਹ ਜ਼ਿਆਦਾ ਠੀਕ ਆ, ਉਹ ਪਾ ਦਿਓ ਫਿਰ ਦੋਵੇਂ ਬਰੋ ਵਾਲੀਆਂ ਚ।
ਠੀਕ ਹੈ ਜੀ, ਦੋ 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 ਵਾਲੀ ਕਰ
ਠੀਕ ਹੈ, ਤੇ ਮੈਂ ਫਿਰ ਹੁਣ ਝਾਂਜਰਾਂ ਦੇ ਕਰਾਂਗੇ, ਰੱਖੜੀਆਂ ਦੇ ਵਿੱਚੇ ਕਰਾਂ?
ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਕਰ ਲਓ।
ਝਾਂਜਰਾਂ ਦੇ ਕਰ ਦਿੰਦੀ ਹਾਂ ਜੀ।
ਠੀਕ ਹੈ, ਥੋੜਾ ਐਡਵਾਂਸ ਦੇ ਦਿਓ, ਫਿਰ ਬਾਕੀ
ਚਲੋ ਐਂ ਕਰ ਲਓ।
ਇਹਨਾਂ ਨੂੰ ਪਤਾ ਵੀ ਅਸੀਂ ਭੱਜ ਜਾਣਾ, ਇਸ ਕਰਕੇ ਐਡਵਾਂਸ ਮੰਗਦੇ ਆ। ਹੁਣ ਵੀਰੇ ਨੂੰ ਸਭ ਪਤਾ, ਦੇਖ ਲਓ।
ਨਾ ਵੀ ਨਾ ਨਾ ਨਾ
ਵਲੌਗ ਵੀ ਨਾ ਕਰ ਲਿਓ।
ਹੂੰ
ਆਹ ਤਾਂ ਝਾਂਜਰਾਂ ਦਾ ਪਾ ਦਿਓ।
ਠੀਕ ਹੈ,
ਆਹ ਰੱਖੜੀਆਂ ਦਾ ਰੱਖ ਲੈਂਦੇ ਹਜ਼ਾਰ ਰੁਪਇਆ।
ਠੀਕ ਆ ਵੀਰੇ,
ਫਿਰ
ਬਹੁਤ ਵਧੀਆ ਜੀ।
ਗੁੱਡ।
ਬਾਕੀ ਆਪਾਂ ਦੇਖ ਲਾਂਗੇ। ਉਹ ਮੈਨੂੰ ਪਰਚੀ ਬਣਾ ਕੇ ਦੇ ਦਿਓ ਕਿ ਨਾ ਲੋੜ ਨਹੀਂ।
ਨਹੀਂ, ਤੁਸੀਂ ਇਹ ਕਿੰਨੇ ਦੇ ਰਹੇ ਹੋ ਅੱਜ?
ਤਿੰਨ ਹਜ਼ਾਰ ਰੁਪਇਆ ਦਿੱਤਾ ਝਾਂਜਰਾਂ ਦਾ ਤਾਂ, ਉਹਦਾ ਰੱਖੜੀਆਂ ਦਾ ਤਿੰਨ ਹਜ਼ਾਰ ਮੈਂ ਝਾਂਜਰਾਂ ਦਾ ਤਾਂ ਕਟਾਤਾ ਕੰਪਲੀਟ।
ਹਾਂ ਭਾਈ ਬਿੱਲ ਪੱਕਾ ਬਿੱਲ।
ਤਿੰਨ ਨਾ ਦਿੱਤਾ, ਇੱਕ ਦੋ ਤਿੰਨ ਚਾਰ ਪੰਜ, ਪੱਚੀ ਸੌ।
ਇੱਕ ਹੋਰ ਘੱਟ ਗਿਆ ਇੱਕ। ਆ ਲਓ।
ਹਜੇ ਤਾਂ ਹਜੇ ਤਾਂ ਸਾਡੇ ਕੋਲ ਬਲੌਗਰ ਕੋਲ ਬੈਠੇ ਨੇ।
ਹਾਂ ਟੈ ਟੈ ਟੈ।
ਡੈਡੀ ਠੀਕ ਆ ਤੁਹਾਡੇ? ਹਾਂਜੀ।
ਅੱਛਾ।
ਠੀਕ ਹੈ ਜੀ, ਮੈਂ ਪਰਚੀ ਦੇ ਰਿਹਾ ਤੁਹਾਨੂੰ ਬਣਾ ਕੇ।
ਠੀਕ ਹੈ ਜੀ, ਜ਼ਰੂਰ। ਸੋ ਚੋਪੜਾ ਜਵੈਲਰਸ ਜੀ ਜ਼ਰੂਰ ਪਹੁੰਚਿਓ ਜੀ ਇੱਥੇ। ਮੈਂ ਤਾਂ ਹੁਣ ਜਦੋਂ ਕਹਿੰਦੀ ਉਹ ਵੀਰੇ ਕੋਲ ਚੱਲਦੇ, ਉਹ ਅੰਕਲ ਜੀ ਕੋਲ ਚੱਲਦੇ ਆ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਠੀਕ ਆ, ਸੋ ਜ਼ਰੂਰ ਪਹੁੰਚੋ ਜੀ।
ਚਾਬੀ ਚਾਬੀ।
ਸਾਹਮਣੇ ਲੈਸ ਵਾਲੀ ਲੈਸ ਵਾਲੀ ਦੁਕਾਨ ਆ, ਉਹਦੇ ਆਪੋਜ਼ਿਟ ਆ। ਠੀਕ ਆ ਜੀ। ਨਿਕਲੇ ਆਏ ਜੀ ਅਸੀਂ ਬਾਹਰ, ਬਹੁਤ ਸੋਹਣੀਆਂ ਸੋਹਣੀਆਂ ਰੱਖੜੀਆਂ। ਪੁਰਾਣੀ ਬਖਤਾਵਰ ਮੱਲ ਦੀ ਹੱਟੀ। ਲਓ ਜੀ ਅਸੀਂ ਪਹੁੰਚ ਗਏ ਹਾਂ ਜੀ ਦੁਕਾਨ ਦੇ ਉੱਪਰ। ਠੀਕ ਆ,
ਅੱਲੀ ਉਹ ਕੱਲੀ।
ਕਿਹੜੀ ਆ? ਮਾੜਾ ਜਿਹਾ ਪੱਖਾ ਬੰਦ ਕਰ ਵੀਰੇ ਪਹਿਲਾਂ, ਕਿਉਂਕਿ ਤੁਹਾਡੀ ਆਵਾਜ਼ ਨਹੀਂ ਨਾ ਸੁਣਨੀ ਸਾਨੂੰ।
ਹਾਂਜੀ।
ਉਹ ਦੇਖੀ ਕਿਤੇ ਦੱਸ ਕਿੱਥੇ ਸੂਚ ਲੁਕਾਈ ਵੀ ਆ।
नहीं, पता क्या बात है, मतलब जितने पैसे दिए फिर मैं अपनी तरफ से लगा दूंगा ना पैसे सारे।
ਹਾਂ,
वो जितने पैसे लिखे हैं मैं उतने पैसे लगा
ਉਹ ਬਲੈਕ ਜਿਹਾ ਕਿੰਨਾ ਸੋਹਣਾ,
ਸੋਹਣਾ ਹੈ ਉਹ ਵੀ। ਹਾਂ, ਰਾਈਟ।
इसलिए करा मैं घर में पैसे तो दिक्कत ना तो दो मिनट में थोड़ा रिस्क आ गया।
ਉਹੀ ਦੇਖ ਲੈ। ਯੈਲੋ ਕਲਰ ਦਾ ਦੁਪੱਟਾ ਉਹਦਾ।
ਹੂੰ,
ਬੰਦ ਕਰ ਲਓ।
ਆਹ ਨਹੀਂ ਸੋਹਣੇ ਲੱਗੇ ਤੈਨੂੰ ਗ੍ਰੀਨ ਦੇ ਵਿੱਚ ਵਾਈਟ?
ਨਹੀਂ, ਆ ਤਾਂ ਇਹ ਪਹਿਲਾਂ ਲੈ ਲਿਆ ਹੈ ਰੰਗ, ਚੰਡੀਗੜ੍ਹ ਤੋਂ ਇਹ ਜਿਹੇ ਰੰਗ ਲੈ ਕੇ ਆਈ, ਯਾਦ ਕਰ ਲੈ। ਕੀ ਰੰਗ ਹੈ ਜੀ?
ਸੋਹਣਾ ਹੈ ਵੀ।
साढ़े छः सौ रुपये।
ਮੈਂ ਸ਼ੁਭ ਤੇ ਹੁਸਨ ਸੇਮ ਪਾਉਣਾ ਸੀ।
ਰੀਤ ਨੂੰ ਵੀ ਫਿਰ ਰੈੱਡ ਬਲੈਕ ਲੈ ਲੂੰਗੀ।
ਹਾਂ ਹਾਂ, ਫੇਰ ਠੀਕ ਆ।
ਠੀਕ ਹੈ, ਇਹ ਲੜਕੀ ਦੇ ਆ ਜੂਗਾ।
आ जाएगा।
ਇੱਕ ਹੋਰ ਇਹ ਜਿਹਾ ਹੋਰ ਮਿਲ ਜੂਗਾ।
देख,
ਉਹ ਹਲਕੀ ਹੈ ਥੋੜੀ ਜਿਹੀ, ਉਹ ਹੋਗੀ ਪੰਦਰਾਂ
ਉਹ ਥੋੜੀ ਜਿਹੀ ਹਲਕੀ ਆ।
मेरे जैसी मेरे जैसी होनी पतली नहीं है।
ਕੁ ਸਾਲ ਦੀ। ਹਾਂ ਹਾਂ,
किसान
ਕਲਰ ਆ ਇਹਦੇ ਚ ਨਹੀਂ ਮਿਲੂ?
हाँ ले लो, बढ़िया कलर लो।
ਨਹੀਂ, ਸੇਮ ਦੇ ਦੇ ਵੀਰੇ, ਚਾਹੇ ਇਹਦੇ ਚ ਸੇਮ ਦੇ ਦੇ,
सेम तो नहीं होगा,
ਇਹਦੇ ਨਾਪ ਦਾ
ਜਿਹੜਾ ਵੀ ਦਿਖਾਊਂਗਾ ਸੇਮ। ਮੈਂ ਦੋ ਲੈਣੇ ਆ।
ਇੱਕੋ ਤਰ੍ਹਾਂ ਦੇ।
ਇੱਕ ਬੜਾ ਨਾਪ ਲੈਣਾ, ਇੱਕ ਛੋਟਾ ਨਾਪ।
ਹੂੰ,
ਹਾਂਜੀ,
ਸੋਲਾਂ ਕੁ ਸਾਲ ਦੀ ਬੇਟੀ ਲਈ ਦੇਖਣਾ ਸੀਗਾ ਇਸ ਤਰ੍ਹਾਂ ਹੀ ਨੌ ਦਾ।
ਪਤਲੀ ਹੋਣੀ ਪਰ
ਹਾਂਜੀ, ਤਾਂ ਹੀ ਤਾਂ ਬੰਦਾ ਕਹਿੰਦਾ ਵੀ ਹੁਣ ਬੰਦ ਕਰੋ ਉਹਨਾਂ ਨੂੰ।
ਬਹੁਤ ਗਰਮੀ ਹੈ ਜੀ, ਬਹੁਤ ਜ਼ਿਆਦਾ, ਬਹੁਤ ਗਰਮੀ ਆ।
ਹਾਂ,
ਤੁਸੀਂ ਪੱਖਾ ਬੰਦ ਕਰਾਇਆ ਹੋਇਆ ਹੈ।
ਆ ਫੇਰ ਹੁਣ ਅਸੀਂ ਵੀਡੀਓ ਵੀ ਬਣਾਉਣੀ ਆ, ਮਿਹਨਤ ਆ।
ਅੱਛਾ, ਤੁਸੀਂ ਉਹ ਬਣਾ ਰਹੇ ਹੋ?
ਬਲੌਗ ਬਣਾ ਰਹੇ ਆਂਟੀ।
ਹਾਂ
ਹੁਣ ਵਿਚਾਰਾ ਹੈ ਇਕੱਲਾ, ਕਿਆ ਕਰੇ ਇਹ।
ਹੈ ਹਾਂ, ਉਹ ਤਾਂ ਹਿੱਪ ਵਰਕ ਟੈਟ ਹੋ ਜਾਂਦੇ ਆ ਵੀ ਕਿਆ ਕਰੇ ਹਨਾ ਵੀ
ਜਿਵੇਂ ਨੀਲਾ ਰੰਗ ਦਾ ਉਹਦੇ ਨਾਲ ਦਾ, ਹਾਂ ਉਹਦੇ ਨਾਲ ਦਾ
ਇਹਦੇ ਨਾਲ ਇਹਦੇ ਨਾਲ ਦਾ ਹੈ।
ਆਏ ਕਲਰ ਚ ਫਰਕ ਆ।
ਹਾਂ, ਕਲਰ ਦਾ ਫਰਕ
ਕਲਰ ਸੇਮ ਲੈਣੇ ਆ ਅਸੀਂ।
ਕਲਰ ਕਲਰਾਂ ਦਾ ਵੀ ਪੰਗਾ ਪਾਉਂਦੀ ਆ।
ਇਹ ਕਲਰ ਤਾਂ ਸੇਮ ਲੈਣੇ ਆ। ਮੈਂ ਤਾਂ ਹੋਰ ਕਿਆ ਕਹਿੰਦੀ ਆ ਨਾ, ਸੇਮ ਲੈਣੇ ਕਲਰ, ਡਿਜ਼ਾਈਨ ਹੋਰ ਹੋਵੇ।
ਡਿਜ਼ਾਈਨ ਹੋਵੇ ਨਾ, ਕਲਰ ਮਿਲਣ ਨਾ। ਬਲੈਕ ਦੇ ਵਿੱਚ ਕੋਈ ਹੋਰ ਡਿਜ਼ਾਈਨ ਵਾਲਾ ਹੋਣਾ ਜ਼ਰੂਰੀ ਤਾਂ ਨਹੀਂ ਕਿ ਇਹੀ ਡਿਜ਼ਾਈਨ ਲੈਣਾ ਸੀ।
ਦੇਖ ਦੇਖ ਦੇਖ,
ਬਲੈਕ ਹੋਵੇ ਬਸ ਉਹਦੇ ਵਿੱਚ, ਗੱਲ ਖਤਮ। ਮੈਨੂੰ ਤਾਂ ਸੋਹਣਾ ਲੱਗਿਆ ਤੇਰੇ।
ਚੱਲ ਦੇਖ ਲੂਗਾ ਹੁਣ।
ਹਾਲ ਬਲੈਕ ਕੱਢੂਗਾ ਇਹ।
ਜਮਾ ਬਲੈਕ ਹੈ।
ਨਹੀਂ, ਇਹ ਨਹੀਂ ਸੋਹਣਾ ਲੱਗਣਾ।
ਐਸੀ ਕਲਰ ਹੈ, ਰੈੱਡ ਕਲਰ ਨਹੀਂ
ਆ ਵੀ ਸੋਹਣਾ ਹੈ ਤਾਂ ਉਹ ਵੀ ਤਾਂ ਬਲੈਕ ਹੀ ਆ। ਆ ਕੁੜੀ ਦੇ ਆ ਜੂਗਾ ਨਾ
ਹਾਂ, ਹੁਸਨ ਦੇ ਆ ਜਾਣਾ।
ਇਹਦੇ ਇਹਦੇ
ਤੇਰੇ, ਉਹ ਤੇਰੇ ਵਰਗੀ ਜਿਹੜੀ।
ਪਤਲਾ ਹੈ ਉਹ, ਕੁੜੀ ਪਤ- ਕੁੜੀ ਪਤਲੀ ਹੈ ਉਹ।
ਹੈਂ? ਹਾਂ, ਮੈਂ ਉਹੀ ਕਹਿਣੀ ਆ।
ਉਹ ਨਹੀਂ ਆਉਣਾ ਉਹਦੇ।
ਵੀਰ ਆ ਦੇਖ, ਆਹ ਦੋਹੇ ਸੇਮ ਕਲਰ ਪਏ ਆ ਤੇਰੇ ਕੋਲ।
ਕਿਹੜੇ ਕਿਹੜੇ?
ਇਹ ਆ ਦੇਖ ਉੱਪਰ ਬਲੂ ਬਲੂ ਇਹਦੇ ਨਾਲ। ਹਾਂ, ਇਹ ਦੋਹੇ ਸਾਈਜ਼ ਨਹੀਂ ਹੈਗਾ ਇਹਨਾਂ ਦੋਹਾਂ ਦਾ।
ਸਾਈਜ਼ ਨਹੀਂ ਹੈਗਾ, ਗੱਲ ਤਾਂ ਸਾਈਜ਼ ਦੀ ਹੈ।
ਸਹੀ ਆ ਜਾਣਾ ਤਾਂ ਕੁੜੀ ਦਾ
ਉਹਦੇ ਆ ਦੇਣਾ ਦੂਜੀ ਦਾ
ਇੱਕ ਤਾਂ ਆ ਗਿਆ,
ਤੁਹਾਡੀ ਤੁਹਾਡੇ ਵੀ ਆ ਜਾਣਾ ਇਹਨੇ।
ਬੜੀ ਦੇ ਵੀ ਆ ਜਾਣਾ।
ਤੇਰਾ
ਹਾਂ, ਆ ਜਾਣਾ,
ਬਸ ਫਿਰ ਨਿਬੜ ਨਿਬੜਿਆ।
ਨਿਬੜਿਆ।
ਹਾਂ, ਆ ਬੜੀ ਦੇ ਆ ਜਾਣਾ,
ਆ ਜਾਣਾ।
ਇਹ ਤੇ ਕਿੰਨਾ ਪਿਆਰਾ ਨਾ।
ਠੀਕ ਆ।
ਹਾਂ, ਛੋਟੀ ਦੇ ਆ ਜਾਣਾ,
ਉਹ ਪਿੱਛੇ ਦੱਸਿਆ ਜੀ ਵੀ ਹੈਗੀ ਬਾਲਣ ਵਾਸਤੇ।
ਬਸ ਫਿਰ ਇਹ ਛੋਟੀ ਦੇ ਆ ਜਾਣਾ, ਛੋਟੀ ਰੱਸੀ ਬੰਨ ਲੂਗੀ।
ਇਹ ਛੋਟੀ ਦੇ ਆ ਜਾਣਾ। ਕੀ ਰੇਂਜ ਇਹਨਾਂ ਦੀ?
ਇਹਦੀ ਫੜ ਕੇ
ਦਸੀਆਂ
ਇੱਕ ਚ ਫਰੋਜੀ ਆ,
ਫਿਰ ਕਿਆ ਹੋ ਹੈ ਤਾਂ ਇਦਾਂ ਦੀ ਇੱਕ ਕੁਦਰਤੀ ਆ।
ਸਰ ਜਾਣਾ। ਸੇਮ ਸੇਮ ਡਰੈਸ ਆ ਮਾਸੀ, ਕੁਛ ਨਹੀਂ ਇੰਨਾ ਪਤਾ ਲੱਗਦਾ।
ਉਹ ਵੀ ਤਾਂ ਸੋਹਣਾ ਤਾਂ, ਪਰ
ਫਿਰ ਉਹ ਦੇਖ ਲਓ,
ਮੈਨੂੰ ਤੇਰੇ ਲਈ ਸੋਹਣਾ ਨਹੀਂ ਲੱਗਿਆ ਇਹ।
ਆ ਲਓ,
ਹੁਸਨ ਦਾ ਤਾਂ ਸੋਹਣਾ। ਮੈਂ ਕਹਿੰਦੀ ਜਾਂ ਤਾਂ ਤੂੰ ਉਹ ਲੈ ਲਾ, ਉਹਦੇ ਕਿੰਨੀ ਸੋਹਣੀ ਕਢਾਈ ਸੇਮ ਆ ਉਹ।
ਫਿਰ ਉਹ ਲੈ ਲਓ, ਸੇਮ ਸੇਮ ਜਿਹੀ ਰੰਗ। ਹਾਂ, ਬਲੂ ਆਇਆ ਲੈ ਲਓ, ਉਹ ਲੈ ਲਓ, ਆ ਦੇ ਦੇ।
ਉਹ ਦੇ ਦੇ ਤੂੰ ਤਾਰ ਕੇ ਗੁੜੀਆ ਨੂੰ।
ਆ
ਹਾਂ, ਉਹਦੇ ਨਾਲ ਥੱਲੇ ਵੀ ਕਢਾਈ ਹੈ। ਹਾਂ, ਉਹਦੇ ਆ ਵੀ ਜਾਊਗਾ।
ਸ਼ੋ- ਹੁਸਨ ਦੇ ਆ ਪਿੱਛੇ ਡਸੀਆਂ ਹੈਗੀਆਂ ਏ, ਜੇ ਖੁੱਲਾ ਟਾਈਟ ਹੋਇਆ ਉਹਨੇ ਉਹ ਕਰ ਲੈਣਾ।
ਫਿਟਿੰਗ
ਹਾਂ,
ਫਿਟਿੰਗ ਕਰਾ ਦਿਓ ਦੀਦੀ ਦੀ। ਫਿਟਿੰਗ ਤਾਂ ਮਾੜੀ ਮੋਟੀ ਕਰਨੀ ਓ ਪੈਂਦੀ ਹੈ, ਚਾਹੇ ਤੁਸੀਂ ਜੋ ਮਰਜ਼ੀ ਕਰੋ।
ਐਡਜਸਟਮੈਂਟ ਹੋ
ਹਾਂ, ਮੈਨੂੰ ਤੇਰੇ ਸੋਹਣਾ ਲੱਗੂਗਾ।
ਬਸ ਫਿਰ ਲੈ ਲਓ,
ਪਰ ਚਾਕ ਨਹੀਂ ਇਹਦੇ ਬੰਦ ਆ ਇਹ।
क्या हो गया हाइट
ਚਲ ਕੋਈ ਨੀ,
ਦੇਖ ਲਾ ਹੁਣ।
ਸਰ ਜਾਣਾ।
हाइट
ਮਾਸੀ ਪਜਾਮਾ ਦੇਖ ਲਓ ਮਾੜਾ ਜਿਹਾ ਪਜਾਮਾ।
भाई, हाँ ठीक है, असल में तो कोई प्रॉब्लम नहीं आएगी।
ਠੀਕ ਹੈ।
ਕਿਸ ਤਰ੍ਹਾਂ ਭਈਆ ਵੈਸੇ?
ਬਸ ਫਿਰ।
ਕਿਹੜੇ?
ਇਹ ਵਾਲੇ ਹੁਣ ਦੋਨਾਂ ਦੀ ਰੇਂਜ ਕੀ ਇਹਨਾਂ ਦੀ?
ਇਹ ਅੱਠ ਸੌ ਰੁਪਏ ਦਾ ਹੈ, ਉਹ ਛੇ ਸੌ ਦਾ।
ਹਾਂ, ਠੀਕ ਠੀਕ ਲਾ ਲਾ ਦੋਹਾਂ ਦਾ।
ਦੋਹਾਂ ਦਾ।
ਹਾਂਜੀ ਜੀ,
ਭਾਜੀ ਸਤਿ ਸ਼੍ਰੀ ਅਕਾਲ।
ਬੜੀ ਛੇਤੀ ਯਾਦ ਆ ਗਈ।
ਆ ਮੈਂ ਦੇਖੇ ਨਹੀਂ ਤੁਸੀਂ ਮੈਨੂੰ ਨਾ।
ਹਾਂ, ਤੂੰ ਦੇਖਣਾ ਕਿੱਥੇ ਆ?
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਹੋਰ ਜੀ, ਆਓ ਜੀ।
ਵਧੀਆ, ਬਸ ਵਧੀਆ। ਹੋਰ ਕੀ ਚੱਲਦਾ ਅੱਜ ਕੱਲ? ਗਰਮੀ ਬਹੁਤ ਜ਼ਿਆਦਾ ਹੈ।
ਬਹੁਤ ਵਧੀਆ ਜੀ।
ਮੀਂਹ ਤੁਸੀਂ ਇੰਨਾ ਪਵਾਇਆ ਵਾ, ਮੈਂ ਕਹਿੰਦੀ ਲੋਕ ਬੇਹਾਲ ਹੋਏ ਪਏ ਆ।
ਬਿਹਾਰ 'ਚ ਮੀਂਹ ਜ਼ਿਆਦਾ ਪੈ ਰਿਹਾ, ਇੱਥੇ ਤਾਂ ਸੁੱਕਾ ਹੀ ਪਿਆ।
ਆਪਣੇ ਪਤਾ ਨਹੀਂ ਰੱਬ ਭੁੱਲਿਆ ਹਵਾ ਹੀ ਆ ਰੋਪੜ ਨੂੰ, ਹਨਾ?
ਰੋਪੜ 'ਚ ਪਾਪੀ ਜ਼ਿਆਦਾ ਹੈ ਨਾ, ਰੱਬ ਨੂੰ ਰਿਸ਼ਵਤਾਂ ਦੇਣ ਦੀ ਕੋਸ਼ਿਸ਼ ਕਰਦੇ ਆ, ਤਾਂ ਕਰਕੇ ਰੱਬ ਪਾਣੀ ਨਹੀਂ ਪਾਉਂਦਾ ਹੈਗਾ।
ਰਾਈਟ, ਹਾਂ, ਕਿਤੇ ਕਿਤੇ ਜਦ ਉਹਨੂੰ ਦਿਖਦਾ ਵੀ ਪਾਪ ਘੱਟ ਹੋ ਰਿਹਾ, ਕਿਤੇ ਕਿਤੇ ਪਾ ਲੈਂਦਾ ਉਹ ਥੋੜਾ ਥੋੜਾ, ਫੇਰ ਹਟ ਜਾਂਦਾ। ਚਲੋ ਹੋਰ ਸੁਣਾਓ, ਠੀਕ ਠਾਕ ਆ?
ਆ ਵਧੀਆ।
ਕਿਰਪਾ ਮਾਲਕ ਦੀ।
ਰੱਖੜੀ ਦੀ ਵੈਰਾਈਟੀ ਦਿਖਾਈ ਹੈ, ਆ ਦੇਖੋ ਨਵੀਂ ਵੈਰਾਈਟੀ ਆਈ ਹੈ।
ਦਿਖਾਓ, ਲਿਆਓ, ਕਰੋ ਸ਼ੋ।
ਆਓ ਆ ਦੇਖੋ, ਆ ਦੇਖੋ।
ਹਾਂ, ਆਹੀ ਚੀਜ਼ ਮੈਂ ਮੈਂ ਉਧਰ ਦੇਖ ਰਹੀ ਸੀ, ਮੈਨੂੰ ਇਹ ਚੀਜ਼ ਦੱਸੋ ਕੀ ਚੀਜ਼ ਆ ਇਹ?
ਇਹ ਭਾਬੀ ਦੇ ਪੰਡੋਰੇ ਹੈ ਜੀ, ਹੱਥ 'ਚ ਪਾਉਣ ਵਾਲੇ ਬ੍ਰੈਸਲੇਟ ਹੈ। ਆਓ ਦਿਖਾਈਏ ਅੰਦਰ।
ਭਾਬੀ ਦੇ ਕਿ ਕਿਸੇ ਦੇ ਵੀ ਪਾ ਸਕਦੇ ਆਪਾਂ?
ਕੋਈ ਵੀ ਪਾ ਸਕਦਾ ਹੈ। ਭਾਬੀ ਦੇ ਤਾਂ ਅੱਜ ਕੱਲ ਰੱਖੜੀ ਦੇ ਟ੍ਰੈਂਡ ਕਰਕੇ ਚੱਲ ਪਿਆ ਨਾ ਨਾਲ।
ਹੂੰ, ਕਿੰਨੇ ਦਾ ਭਾਜੀ?
ਇਹ ਦੋ ਸੌ ਰੁਪਏ ਦਾ ਪੀਸ, ਸਿਰਫ ਦੋ ਸੌ ਰੁਪਏ ਦਾ ਪੀਸ ਹੈ।
ਅਟੈਕ ਨਹੀਂ? ਨਹੀਂ ਫੇਰ ਤਾਂ ਠੀਕ ਆ, ਤੁਸੀਂ ਉਈਓ ਕਹੀ ਜਾਂਦੇ ਮਹਿੰਗਾ। ਠੀਕ ਆ।
ਇਹ ਸੜ ਇਹ ਸੜਨ ਵਾਲੇ ਹੈ ਨਾ।
ਹਾਂ, ਆਏ ਨਹੀਂ ਸੜਨ ਵਾਲੀ ਨਹੀਂ।
ਹਾਂ
ਜਲੋ ਮਤ, ਰੀਸ ਕਰੋ।
ਹਾਂ, ਇੱਕ ਆਹ ਵੈਰਾਈਟੀ ਹੈ,
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਜੀ। ਉਹ ਵਾਲੇ ਭਾਜੀ, ਆਹ ਵਾਲੇ ਭਾਜੀ ਫਰੈਂਡ ਆਪਸ ਚ, ਠੀਕ ਆ। ਉਹ ਵੀ ਇਹਨਾਂ ਦੀ ਉਹ ਦੁਕਾਨ ਆ ਤੇ ਉਹ ਆ ਵੀ ਇਹਨਾਂ ਦੀ ਉਹ ਦੁਕਾਨ ਆ, ਮੰਨ ਲਓ।
ਆਹ ਦੇਖੋ ਇੱਕ ਸੌ ਪੰਜਾਹ ਦੀ ਰੇਂਜ।
ਹਾਂ, ਬਹੁਤ ਸੋਹਣੀ ਚੀਜ਼ ਆ ਵੀ। ਠੀਕ ਆ, ਠੀਕ ਆ, ਠੀਕ ਆ।
ਇਹਦੇ ਚ ਕਲਰਫੁਲ ਲੈਣਾ, ਕਲਰਫੁਲ ਮਿਲ ਜਾਏਗੀ ਆਈਟਮ।
ਸੋਹਣੀ ਆ ਭਾਜੀ, ਠੀਕ ਆ, ਘੈਂਟ, ਗੁੱਡ।
ਇਹਦੇ 'ਚ ਹੋਰ ਬਹੁਤ ਵੈਰਾਈਟੀ ਹੈਗੀ ਹੈ।
ਚਲੋ ਵਧੀਆ, ਥੋੜੀ ਜਿਉਂ ਜਿਉਂ ਰੱਖੜੀਆਂ ਹੋਰ ਨੇੜੇ ਨੂੰ ਆਉਣੀਆਂ ਨਾ, ਹੋਰ ਲਿਆਇਓ।
ਆਹ ਦੇਖੋ ਕਲਰ, ਹੋਰ ਵੈਰਾਈਟੀ ਆ ਰਹੀ ਹੈ ਇਹਦੇ।
ਹੂੰ ਮਾਸੀ ਮੈਂ ਇੱਧਰ ਆ।
ਹੋਰ ਦੱਸੋ ਜੀ, ਕਿਆ ਆਈਟਮ ਦਿਖਾਈਏ?
ਹੂੰ ਬਸ ਭਾਜੀ, ਆ ਕੇ ਰੱਖਿਆ ਵਾ ਤੁਸੀਂ ਇਹ ਪਲੇਟ 'ਚ?
ਇਹ ਵੀ ਭਾਬੀਆਂ ਦੀ ਰੱਖੜੀ ਦੇ ਪੰਡੋਰੇ ਆ।
ਅੱਛਾ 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 ਅੱਛਾ,
ਅੱਜ ਕੱਲ੍ਹ ਭਰਾ ਦੀ ਰੱਖੜੀ ਨਾਲੋਂ ਭਾਬੀ ਦੀ ਰੱਖੜੀ ਜ਼ਿਆਦਾ ਮਹਿੰਗੀ ਹੋਈ ਹੈ।
ਹਾਂ ਇਹ ਗੱਲ ਹੈਗੀ ਆ।
ਵੈਰਾਈਟੀ ਆ ਉਹਦੇ ਚ ਬਹੁਤ ਜ਼ਿਆਦਾ।
ਚੱਲੀਏ ਮਾਸੀ ਫਿਰ, ਮਿਲਿਆ ਨੀ ਸ਼ੁਭ ਨੂੰ?
ਆਹ ਦੇਖੋ ਆਈਟਮ, ਆਹ ਦੇਖੋ ਆਈਟਮ,
ਉਹ ਪਿੱਛੇ ਦੇਖ ਲਓ।
ਨਹੀਂ
ਹੂੰ ਹੂੰ ਹੂੰ
ਆਹ ਦੇਖੋ ਜੀ।
ਆ ਵੀ ਸੋਹਣਾ, ਘੈਂਟ। ਠੀਕ ਆ ਵੀ, ਇਹ ਵੀ ਜ਼ਿਆਦਾ ਸੋਹਣਾ ਲੱਗਿਆ ਮੈਨੂੰ,
ਹਾਂ,
ਇਹ ਲੜਕੀਆਂ।
ਸੱਚੀ ਤੁਹਾਨੂੰ ਦੱਸਾਂ।
ਲੇਡੀਜ਼ ਭਾਬੀ ਜੋ ਮਰਜ਼ੀ ਪਾ ਸਕਦਾ ਜੀ।
ਠੀਕ ਆ, ਦੇਖ ਲਿਆ ਜਿੱਧਰ ਇਹਨਾਂ ਨੇ ਦਿਖਾਤਾ ਮੈਨੂੰ ਇਹ ਸਾਰਾ ਕੁਛ। ਹਾਂ ਚਲੋ ਠੀਕ ਆ ਭਾਜੀ, ਹੋਰ ਸਮਾਨ ਲਿਆਓ, ਛੇਤੀ ਛੇਤੀ ਗੇੜਾ ਮਾਰਾਂਗੇ।
ਚਲੋ ਫਿਰ ਆ ਜਾਓ।
ਓਕੇ ਜੀ, ਬਾਏ ਜੀ।
ਬਾਏ ਬਾਏ। ਹੁਣ ਬਾਰੀ ਆ ਗਈ ਸ਼ੁਭਰੀਤ ਦੀ ਭਗਤਣੀ ਦੀ। ਉਹਨੂੰ ਵੀ ਹੁਣ ਅਸੀਂ ਇੱਕ ਅੱਧੀ ਚੀਜ਼ ਮੈਨੂੰ ਆਏ ਹੁੰਦਾ ਵੀ ਉਹਨੂੰ ਵੀ ਦਵਾ ਦਈਏ। ਹੁਣ ਜਦ ਅਸੀਂ ਲੈ ਲੈਂਦੇ ਆ ਨਾ, ਫਿਰ ਇਸ ਤਰ੍ਹਾਂ ਹੁੰਦਾ ਵੀ ਸ਼ੁਭਰੀਤ ਨੂੰ ਵੀ ਦਵਾਈ ਜਾਵੇ। ਤੇ ਆ ਸੋਹਣੇ ਸੋਹਣੇ ਕੱਪੜੇ ਇੱਥੇ ਲੰਘਦੇ ਆ, ਠੀਕ ਆ। ਤੇ ਦੇਖਦੇ ਆ ਹੁਣ ਆਪਾਂ ਸ਼ੁਭ ਨੂੰ ਕਿੱਦਾਂ ਦੀ ਦਿਖਾਉਂਦੇ ਆ।
ਇਹ ਉਹਦੀ ਆ ਜੂਗੀ ਨਾ? ਹਾਂਜੀ, ਚੌਵੀ ਨੰਬਰ ਆਉਂਦਾ ਉਹਦੇ। ਕਲਰ ਸੋਹਣਾ ਤਾਂ ਜ਼ਿਆਦਾ ਫਰੋਜ਼ੀ ਕਲਰ ਦਿਖਾਇਓ।
ਕਲਰ ਦੇਖੋ ਹੁਣ ਤੁਸੀਂ। ਹੂੰ
ਦੇਖ ਤਾਂ
ਬਸ ਆ ਠੀਕ ਆ।
ਆਹ ਕਲਰ ਕਿ ਆਹ ਕਲਰ,
ਬਲੂ ਚ ਬਲੂ ਚ ਤਾਂ ਨਹੀਂ ਹੋਣਾ ਪੈਣਾ, ਬਸ ਆਹੀ ਆ।
ਉਹ ਤਾਂ ਤਾਂ ਦੇਖ ਲਾਂਗੇ, ਤਾਂ ਮੈਂ ਇੱਕ ਐਕਸਟਰਾ ਲੈ ਰਹੀ ਹਾਂ।
ਬਸ ਫਿਰ ਆ ਆ ਲਓ,
ਪਰ ਇਹ ਤਣੀਆਂ ਜੀਆਂ ਗਿਰਨੀਆਂ, ਇਹ ਜ਼ਿਆਦਾ ਵੱਡੀ ਲੱਗਦੀ ਹੈ, ਇਹਦੀਆਂ ਨੀ ਤਣੀਆਂ ਗਿਰਨੀਆਂ।
ਬਸ ਫਿਰ ਆ ਲੈ ਲਓ।
ਇਹ ਲਾ ਵੱਡੀ ਲੱਗਦੀ ਇਹਦੇ ਨਾਲ।
ਅੱਗੇ ਜੀ ਅਸੀਂ ਕੀ ਹਾਲ ਚਾਲ ਹੈ ਦੀਦੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ, ਠੀਕ ਹੈ, ਠੀਕ ਹੈ। ਯਾਰ ਫਰਾਕਾਂ ਤਾਂ ਸੋਹਣੀਆਂ।
ਸਾਰੇ ਦਾ ਨੱਬੇ ਅਠਾਨਵੇਂ ਕਾ ਲਿਖਿਆ ਹੋਇਆ, ਇੰਨਾ ਰੇਟ ਕਾ ਚੱਕਿਆ ਹੋਇਆ? ਇਹ ਇਹ ਵੀ ਸਾਨੂੰ ਇੰਨੀ ਮਹਿੰਗੀ ਛੋਟੀ ਏਜ ਦੇ ਬੱਚਿਆਂ ਦੀ, ਇੰਨਾ ਮਹਿੰਗਾ ਤਾਂ ਸਾਡਾ ਸੂਟ ਆਉਂਦਾ।
ਕਿੰਨੇ ਦੀ ਹੈ?
ਨੌ ਸੌ ਨੜਿਨਵੇਂ।
ਵਾਹਿਗੁਰੂ ਤੁਹਾਡੇ ਭਲਾ ਹੋਵੇ ਭਾਈ। ਆ ਤੁਹਾਡੀ ਕਿਸ ਗਿਰ ਗਈ ਆ ਫਰਾਕ ਆ ਰੱਖਤੀ ਮੈਂ।
ਮੈਂ ਇਹ ਵਾਲਾ ਕਲਰ ਕਰਨਾ ਨਾ। ਹਾਂ, ਉਹ ਤਾਂ ਰੱਖਣਾ।
ਹਾਲੇ ਅਸੀਂ ਦੇਖਦੇ ਫਿਰਦੇ ਆ, ਕੋਈ ਗੱਲ ਨਹੀਂ। ਸੈਂਡਲ ਵੀ ਪਏ ਆ ਉਰੇ।
ਸੈਂਡਲ ਹੀ ਲੈਣੇ ਭੈਣੇ, ਸੈਂਡਲ ਨਹੀਂ ਮੇਰੇ ਕੋਲ ਕੋਈ ਵੀ ਆਉਣ ਜਾਣ ਨੂੰ। ਜਿਹੜੇ ਮੇਰੇ ਕੋਲ ਲੈ ਕੇ ਗਈ ਤੇ ਉਹ ਛੋਟੇ ਹੋ ਗਏ ਨੇ।
ਖਾਸ ਨਹੀਂ ਸਹੀ।
ਹੂੰ, ਖਾਸ ਨਹੀਂ ਹੈਗੇ, ਕਿਆ ਕਰੇ ਹੁਣ,
ਹੂੰ, ਲੈਣੀ ਆ ਮੈਂ ਉਹਨੂੰ ਵਿਚਾਰੀ ਨੂੰ।
ਛੱਡੋ ਪਰਾਂ ਫਿਰ, ਜਦ ਕੁਛ ਖਾਸੇ ਨਹੀਂ। ਇਹ ਆਹ ਕਿੰਨੀਆਂ ਸੋਹਣੀਆਂ ਸੋਹਣੀਆਂ ਚੱਪਲਾਂ, ਪਰ ਪਾਉਣੀਆਂ ਨਹੀਂ ਉਹਨੇ।
ਹੁਣ ਥੋੜੀ ਨਹੀਂ, ਚੱਪਲਾਂ ਅੱਜ ਕੱਲ ਚਾਅ ਨਾ ਪਾਉਂਦੀ ਉਹ।
ਹਾਂ, ਬਸ ਫਿਰ ਲੈ ਲਓ।
ਉਹ ਲੈ ਲਓ ਬਸ, ਹਰ ਇੱਕ ਚੀਜ਼ ਲੈ ਲਓ।
ਤਾਂ ਹੁਣ ਮੈਂ ਕੀ ਕਹਾਂ ਹੁਣ ਤੁਹਾਨੂੰ ਹੋਰ।
ਇਹ ਸੁਮਨ ਪੱਖੇ ਚਲਾ ਦੇ।
ਇਹ ਆ ਵੀ ਕਿੰਨੀਆਂ ਸੋਹਣੀਆਂ।
ਨਹੀਂ ਲੈਣੀ ਆ।
ਲੈ ਫਿਰ ਦੇਖਦੀ ਕਾਤੇ ਮਾਸੀ।
ਸੈਂਡਲ ਦੇਖ, ਮੈਂ ਉਹ ਚੀਜ਼ ਦੇਖੀ ਵੀ ਕੀ ਚੀਜ਼ ਆ ਉਹ।
ਅੱਛਾ
ਦੇਖਣ 'ਚ ਕੋਈ ਹੱਸਦਾ ਨਹੀਂ।
ਇਹ ਜੇ ਤੁਸੀਂ ਹੁਣ ਵੀ ਪਾਣੀ ਆ ਤਾਂ ਹੁਣ ਵੀ ਪੈ ਜਾਏਗੀ, ਅਗਰ ਅੱਗੇ ਵੀ ਪਾਣੀ ਆ ਤਾਂ ਥੋੜਾ ਅੱਗੇ ਵੀ ਪੈ ਜਾਏਗੀ।
ਮੈਨੂੰ ਨਾ ਸੈਂਡਲ ਕੁਛ ਖਾਸ ਜਿਹੀ ਨਹੀਂ ਲੱਗੇ।
ਯਾਰ ਮੇਰੀ ਗੱਲ ਸੁਣੋ, ਉਧਰ ਇੱਕ ਕੱਪੜੇ ਵਾਲੇ ਪਏ ਆ, ਉਹ ਦੇਖ ਲਓ।
ਕੱਪੜੇ ਵਾਲੇ ਸੈਂਡਲ, ਉਹ ਨਿਆਣੀ ਆ, ਪਾਣੀ ਚ ਜੱਤੀ ਤੋਂ ਪੈਰ ਪਾਉਂਦੀ।
ਇਹ ਵੀ ਗੱਲ ਸਹੀ ਆ। ਵਿਚਾਰੀਆਂ ਦੋ ਦੋ ਮੈਡਮਾਂ ਸੀ ਨਾਲ ਜੋੜੀਆਂ ਵੀ ਆਪਣੇ, ਠੀਕ ਆ। ਫੇਸ ਤਾਂ ਦੀਦੀ ਕਹਿੰਦੇ, ਮੈਡਮਾਂ ਕਹਿੰਦੀਆਂ ਨਾ ਲਿਓ ਸਾਡੇ, ਕੋਈ ਗੱਲ ਨਹੀਂ ਭਾਈ, ਸਭ ਦੀ ਆਪਣੀ ਆਪਣੀ ਪ੍ਰਾਈਵੇਸੀ ਹੁੰਦੀ ਆ, ਠੀਕ ਆ। ਆ ਇਹਨਾਂ ਦੀ ਗੱਲ ਕਰਦੀ ਤੀ ਮੈਂ।
ਭੈਣੇ ਛੋਟੇ ਹੋਣੇ ਉਹਦੇ ਪੈਰ ਉਹਦਾ ਵੱਡਾ ਵੱਧ ਗਿਆ।
ਭੈਣੇ ਆਦੇ ਕਿੰਨੇ ਤਾਂ ਬੜੇ ਹੋ ਗਏ ਆ ਉਰੇ ਆ ਕੇ।
ਚੱਲ ਹੋਰ ਸੋਹਣੇ ਲੱਗਦੇ ਆ।
ਇਹ ਮੈਨੂੰ ਤਾਂ ਸੋਹਣੇ ਲੱਗਦੇ ਆ
ਗੰਦੇ ਵੀ ਬਹੁਤ ਛੇਤੀ ਹੋਣੇ ਆ।
ਮਾਸੀ। ਫਿਰ ਕਲਰ ਹੋਰ ਦੇਖ ਲਓ ਤੁਸੀਂ, ਪਰ ਪਿੰਕ ਪਿੰਕ ਆ ਨਾ, ਤਾਂ ਤੇ ਸੈਂਡਲ ਤਾਂ ਵੀ ਪਏ ਆ।
ਕਲਰ ਆਹੀ ਹੈ। ਜੇ ਤਾਂ ਜੇ ਉਹਦੇ ਆਗੇ ਤਾਂ ਠੀਕ ਆ, ਉਹ ਚੇਂਜ ਹੋ ਜੂਗੇ ਨਾ। ਇਹਦੀ ਕੀ ਪ੍ਰਾਈਸ ਹੈ? ਫੋਰ ਡਬਲ ਨਾਈਨ। ਚੱਕ ਤੇ ਫੱਟੇ
ਖਿੱਚ ਤਾਂ ਕੰਮ, ਗੇੜਾ ਨਹੀਂ ਪੈਣ ਦਿੰਦੇ, ਇਹ ਵੀ ਦੇਖ ਲੈਂਦੇ ਆ ਬਸ
ਵੀ ਹਾਂ ਆ ਗਏ ਇਹਨਾਂ ਨੇ ਆ ਗਏ।
ਵੀ ਹੁਣ ਆ ਗਏ, ਹੁਣ ਇਹ ਖਾਲੀ ਤਾਂ ਜਾਣ ਨਹੀਂ ਲੱਗੇ, ਕੁਛ ਨਾ ਕੁਛ ਤਾਂ ਲੈ ਕੇ ਜਾਉਂਗੇ, ਹੁਣ ਵਸੂਲ ਕਰ ਲਈਏ ਚੰਗਾ।
ਵਸੂਲ ਤਾਂ ਕਰ ਲਈਏ ਜੋ ਮਰਜ਼ੀ ਆ, ਮੈਨੂੰ ਕੁਝ ਹੋਰ ਦਿਖਾਇਓ ਤਾਂ ਕੁੜੀ ਵਾਲੇ। ਆਹ ਏਦਾਂ ਦੀ ਚੀਜ਼ ਦਿਖਾਓ ਤਾਂ ਮੈਨੂੰ।
ਆ ਵੀ ਖਾਸ ਸੁਣ, ਮੇਰੀ ਗੱਲ ਸੁਣ ਬੁੱਗੇ,
ਮੈਂ ਨਾ ਕਹਿੰਦੀ ਸੀ ਜਿਵੇਂ ਨਾ ਕੱਪੜਾ ਨਰਮ ਜਾਵੇ, ਥੱਲੇ ਕੱਪੜਾ ਨਾ ਲੱਗਿਆ ਹੋਵੇ।
ਜੇ ਤੇਰੇ ਕੋਲ ਸਲਵਾਰ ਕਮੀਜ਼ ਪਿਆ ਹੋਵੇ, ਉਹ ਨਹੀਂ ਹੈਗਾ?
ਸਲਵਾਰ ਕਮੀਜ਼
ਨਹੀਂ, ਜਿਵੇਂ ਨੀਚੇ ਕੱਪੜਾ ਨਾ ਹੋਵੇ ਉਦਾਂ ਦਾ ਚੀਜ਼ ਕੋਈ ਸਟ੍ਰੈਚੇਬਲ। ਮੈਂ ਦੁਕਾਨ 'ਚ ਨਵੀਂ ਜੀ ਆ, ਉੱਥੇ ਮੈਨੂੰ ਛੋਟਾ ਨੰਬਰ ਵੀ ਮਿਲਿਆ ਹੀ ਨਹੀਂ ਚੱਜ ਦਾ। ਮੈਂ ਕਹਿਣਾ ਚਾਹੁੰਦੀ ਹਾਂ ਵੀ ਨੀਚੇ ਕੱਪੜਾ ਨਾ ਲੱਗਿਆ ਹੋਵੇ ਉਹ ਚੀਜ਼ ਤੇ,
ਹੂੰ,
ਨੀਚੇ ਤਾਂ ਕਾਟਨ ਦੇ ਵੀ ਆਉਂਦਾ ਹੀ ਆ।
ਸੌਫਟ ਕੱਪੜਾ।
ਆ ਦੇਖੋ,
ਨਹੀਂ, ਕਾਟਨ ਤੋਂ ਇਲਾਵਾ ਲੈ ਲੈਂਦੇ ਆਪਾਂ ਹੋਰ।
ਮਿੱਡੀ ਚ ਮਿਲ ਜੇਗਾ।
ਮਿੱਡੀ 'ਚ ਦਿਖਾਓ ਤਾਂ,
ਆ ਦੇਖੋ ਕਾਟਨ ਦਾ।
ਮਿੱਡੀ 'ਚ ਦਿਖਾ ਦੇ ਮੈਨੂੰ। ਆਹ ਚੀਜ਼ ਨੀ ਮੈਨੂੰ ਕੁਛ ਅਜੀਬ ਜੀ ਲੱਗਦੀ ਆ ਲਾਈਨਿੰਗ ਵਾਲੀ।
ਆਏ ਹਾਏ ਹਾਏ ਹਾਏ।
ਤਾਂ ਉਹਦੇ ਦੋ ਫਰਾਕਾਂ ਪਈਆਂ ਦੇ ਲਾਈਨਿੰਗ ਵਾਲੀ ਜਿਹੜੀ ਮੈਂ ਵਿੱਚ ਰੱਖੀਆਂ ਟੇਚੀ ਦੇ।
ਹੂੰ ਹੂੰ, ਸਮਝ ਗਈ ਕੁੜੀਏ, ਹੁਣ ਦਿਖਾ ਕੇ ਦੇਖ ਠੀਕ ਨਾ।
ਹਾਂ, ਕੁਛ ਜ਼ਿਆਦਾ ਹੀ ਭਲੀ ਲੱਗਦੀ ਆ ਹੋਰ ਇੱਕ ਤਰ੍ਹਾਂ।
ਆ ਦੇਖੋ,
ਤੁਸੀਂ ਨਾ ਮੈਨੂੰ ਕੁਛ ਦਿਖਾਉਂਦੇ ਨੀ ਮੇਰੀ ਗੁੜੀਆ ਦੇ। ਸਕਰਟ ਟਾਪ ਹੋਣਾ ਮੇਰੀ ਗੁੜੀਆ ਨਾ ਲੱਖਾਂ ਚ ਇੱਕ ਆ।
ਹਾਏ ਹਾਏ, ਬੜੀ ਕਰੋੜਾਂ ਚੋਂ ਇੱਕ ਆ।
ਸੋਹਣੀ ਲੱਗਣੀ ਚਾਹੀਦੀ।
ਬੜੀ ਦਾ ਤਾਂ ਕੋਈ ਅੰਤ ਹੀ ਨਹੀਂ।
ਯਾਰ ਆ ਵੀ ਸੋਹਣੀ ਆ।
ਆਹ ਸਕਰਟ ਸੂਟ ਹੈ।
ਮੈਂ ਕੱਢ ਕੇ ਦਿਖਾ।
ਇਹਦੇ ਵਿੱਚ ਪੁੱਛਿਓ ਕਲਰ
ਕਲਰ ਇਹ ਚ ਬਲੂ ਮਿਲ ਜਾ, ਬਲੈਕ ਮੈਨੂੰ
ਨਹੀਂ, ਇਸ 'ਚ ਦੋ ਕਲਰ ਹੀ ਆ।
ਲੈ।
ਚੌਵੀ ਹੈਗਾ,
ਇੱਕ ਮਿੰਟ, ਇਸ 'ਚ ਵੀਹ ਨੰਬਰ ਹੋਏਗਾ, ਮੈਂ ਚੈੱਕ ਕਰ ਲੈਂਦੀ, ਤੁਸੀਂ ਦੇਖ ਲਓ ਕਿੰਨਾ ਨੰਬਰ ਆ।
ਵੀਹ ਨੰਬਰ ਨਹੀਂ, ਚੌਵੀ ਨੰਬਰ ਹੀ ਚਾਹੀਦਾ ਮੈਨੂੰ, ਜਿਹੜਾ ਮਾੜਾ ਜਿਹਾ ਆਵੇ ਵੀ ਗਾਹਾਂ ਦਾ।
ਸਭ ਕੁਛ ਹੋਰ ਦਿਖਾ ਦਿੰਦੀ ਮੈਂ ਪੀਸ।
ਹਾਂ, ਸਕਰਟ ਚ ਮੈਨੂੰ ਹੋਰ ਦਿਖਾ ਦੇ, ਪਰ ਲਾਈਨਿੰਗ ਤਾਂ ਇਹਦੇ ਥੱਲੇ ਵੀ ਲੱਗੀ ਹੈ ਭੈਣੇ।
ਸਾਰੀਆਂ ਥੱਲੇ ਹੀ ਹੋਣਗੀ ਉਹ ਤਾਂ।
ਇਹਦੇ ਵਿੱਚ ਤਾਂ ਹੋਰ ਤਰ੍ਹਾਂ ਦਾ ਕੱਪੜਾ। ਨਾ ਭੈਣੇ, ਇਹ ਨਹੀਂ ਲੈਣਾ ਹੈਗਾ।
ਨਹੀਂ ਯਾਰ, ਇਹਦੇ ਨਾਲ ਦਾ ਨਾ ਕੱਢੀ।
ਨਹੀਂ, ਕੁਝ ਹੋਰ ਚੀਜ਼ ਦਿਖਾਉਣ ਲੱਗੀ ਹਾਂ ਅਲੱਗ ਇਸ ਤੋਂ ਅਲੱਗ। ਨਹੀਂ, ਆ ਬੱਚਿਆਂ ਦੇ ਨਾਪ ਦੇ ਉਹਨਾਂ ਦੀ ਲੱਗੀ। ਹਾਂਜੀ। ਨਾ ਜ਼ਿਆਦਾ ਭਾਰੀ ਹੈ।
ਹੂੰ,
ਭਾਈ ਨਾ ਤੇਰਾ ਜ਼ਿਆਦਾ ਬੜੀ ਬੱਚੇ ਦਾ ਹੋਣਾ।
ਪੈਂਟ ਹੈ, ਪੈਂਟ।
ਆ ਵੀ ਸੋਹਣਾ ਲੱਗਦਾ ਯਾਰ, ਇਹ ਸਾਰੇ ਰੰਗ ਅੱਗੇ ਵਿੱਚ ਵਧੀਆ ਆ।
ਸੋਹਣੀ ਆ
ਆ ਲੈ ਲਾ ਮਾਸੀ ਤੂੰ।
ਯਾਰ।
ਇਸ 'ਚ ਛੇ ਕਲਰ ਹੈ।
ਕਲਰ ਇਸ ਦੋ ਕਲਰ ਹੈ। ਕੀ ਪ੍ਰਾਈਸ ਹੈ ਇਹਦਾ?
ਇਹਨੂੰ ਦੇਖ ਕੇ ਦੱਸ। ਇੱਕ ਆਹ ਚੀਜ਼।
ਆ ਤਾਂ ਰਹਿਣੇ ਦੇ ਬੁੱਗੇ, ਇਹਦਾ ਮੈਨੂੰ ਦੱਸ ਦੇ ਪ੍ਰਾਈਸ ਜੈਲੋ ਜੇ ਇਹਦਾ ਤਾਂ।
ਹੂੰ, ਬੁੱਗੇ ਦੱਸ ਤੇ ਜੈਲ ਦਾ ਪ੍ਰਾਈਜ਼।
ਆ ਮੇਰੀ ਰੀਸਾਂ ਲਾਉਣ ਨੂੰ ਰਹੀਆਂ ਦੀ।
ਗਿਆਰਾਂ ਸੌ ਨੜਿਨਵੇਂ, ਬਾਕੀ ਸਹੀ ਹੈ ਟਵੰਟੀ
ਗਿਆਰਾਂ ਸੌ ਦੀ ਮੈਨੂੰ ਕੀ ਚੀਜ਼ ਕਰਨਾ ਪੈਣਾ ਹੈ, ਇੰਨੀ ਮਹਿੰਗੀ ਨਹੀਂ ਲੈਣੀ।
ਵੈਰੀ ਗੁੱਡ ਬੁੱਗੇ, ਵੈਰੀ ਗੁੱਡ, ਸ਼ਾਬਾਸ਼। ਸਰ ਤੁਹਾਡੀ ਲਾਈਟ ਕਿਹੜੀ ਦੀ? ਉਹ ਅੱਛਾ, ਉੱਪਰ ਵਾਲੀ ਵੱਜਦੀ ਵਿਚਾਰੇ।
ਜੈਸਮੀਨ, ਟੀ-ਸ਼ਰਟ ਕੋਈ ਨਿੱਕਰ ਦੇਖ, ਉਹਨੂੰ ਰਹਿਣ ਦਾ ਨਹੀਂ।
ਹਾਂ, ਮੈਂ ਕਿਆ ਕਹੀ ਜਾਂਦੀ, ਮੈਂ ਤਾਂ ਆਪ ਕਹਿੰਦੀ ਵੀ ਨਾਰਮਲ ਲੈ ਲਓ ਕੁਛ।
ਪੀਕੋ ਫਰਾਕ ਵੀ ਹੁੰਦੀ ਹੈ।
ਦਸ ਕੈਮਰੇ ਮੈਨੂੰ ਮਗਰ ਮਗਰ ਭਜਾਇਆ ਪਿਆ, ਜਿੱਧਰ ਨੂੰ ਤੁਸੀਂ ਉੱਧਰ ਨੂੰ ਮੈਂ ਕਰਦੀ ਆ।
ਨਾਰਮਲ ਦਿਖਾ ਆ ਵੀ ਤਾਂ ਗੁੜੀਆ ਦਾ ਨਾਪ ਜਾਣਾ। ਤੁਹਾਡੇ ਉਹ ਨਹੀਂ ਚੱਲਦਾ ਡਿਸਕਾਊਂਟ ਵਗੈਰਾ?
ਟਵੰਟੀ ਪਰਸੈਂਟ ਚੱਲ ਰਿਹਾ।
ਨਹੀਂ, ਇੱਕ ਨਾਲ ਜਿਹੜੇ ਕਹਿੰਦੇ ਤੇ ਮੈਡਮ ਜਿਹੜੀ ਇੱਕ ਹੈਗੀ ਤੇ ਇੱਕ ਨਾਲ ਇੱਕ ਕਹਿੰਦੀ ਤੇ ਹੋਰ ਮਿਲਦਾ, ਉਹ ਚੀਜ਼ ਨਹੀਂ ਹੈਗੀ
ਫ੍ਰੀ ਹੁੰਦਾ
ਨਹੀਂ
ਟੀ-ਸ਼ਰਟ 'ਚ ਆਫਰ ਵਗੈਰਾ?
ਨਹੀਂ,
ਅੱਛਾ,
ਯਾਰ। ਆ ਦੇਖ, ਆ ਵੀ ਤਾਂ ਗੁਲਾਬੀ ਰੰਗ ਦੀ ਪਈ ਹੈ।
ਕੱਪੜਾ ਦੇ ਥੱਲੇ ਦੇਖੀ ਕਿਆ ਲੱਗਿਆ ਹੋਇਆ।
ਹਾਲੇ ਥੱਲੇ ਆਉਂਦੀ ਹੈ ਇਹ ਚੀਜ਼ ਤਾਂ। ਹੁਣ ਤੇ ਜਿਵੇਂ ਧੋ ਕੇ ਸੌਫਟ ਹੋ ਜਾਣੀ ਨਾ, ਜਿਵੇਂ ਆਪਣੇ ਸੂਟ ਦੇ ਨੀਚੇ ਲਾਈਨਿੰਗ ਹੁੰਦੀ ਹੈ।
ਇਹਦਾ ਕੀ ਪ੍ਰਾਈਸ ਹੈ?
ਭੈਣੇ ਠੀਕ ਠੀਕ ਲੱਗਦਾ।
ਨੌ ਸੌ ਨੜਿਨਵੇਂ। ਚੱਲ ਤੂੰ ਕੋਈ ਨਾ ਦੇਖਦੇ, ਇਹ ਜ਼ਿਆਦਾ ਬੜੀ ਲੱਗਦੀ ਮੈਨੂੰ।
ਆਹ ਦੇਖ ਲਓ, ਛੋਟਾ ਸਾਈਜ਼।
ਹਾਂ।